ਬਾਹਰ ਕਿਹਨੇ ਬੰਦ ਕਰਤਾ? ਕੋਈ ਹੈ? ਮੈਨੂੰ ਪਤਾ ਹੈਗਾ, ਮੈਨੂੰ ਪਤਾ ਹਜੇ ਕੰਮ ਨਹੀਂ ਹੋ ਸਕਦਾ ਆਪਣਾ। ਤੂੰ ਤਾਂ ਹੋਰ ਹੀ ਗੱਲ ਕਰੀ ਜਾਂਦਾ ਹੈਗਾ। ਓਹੋ, ਹੁਣ ਤਾਂ ਇਹਨੇ ਹੋਰ ਹੋਰ ਵੰਝ ਕੱਢਤਾ, ਕਹਿੰਦਾ ਸ਼ਹਿਰ ਜਾ ਕੇ ਰਹਿਣਾ। ਜੇ ਸ਼ਹਿਰ ਜਾ ਕੇ ਰਹਿਣ ਲੱਗ ਗਏ ਤਾਂ ਇੱਥੇ ਕੁਝ ਵੀ ਨਹੀਂ ਹੱਲ ਹੋਣਾ ਮੇਰਾ।
ਨੀ ਤੜਕੇ ਦੇ ਉੱਜੜੇ ਐ, ਹਾਲ ਤੱਕ ਨਹੀਂ ਆਏ।
ਨਹੀਂ, ਇੱਥੇ ਆਉਂਦੇ ਹੁਣੇ ਭੌਂਕਦੇ, ਆ ਤਾਂ ਜਾਣ ਦੇ, ਅੱਜ ਦੇਖੀ ਉਹਨਾਂ ਨਾਲ ਕੀ ਕਰਦੇ ਆ।
ਆਉਂਦਿਆਂ ਨੂੰ ਨਾ ਫੜ ਹੀ ਲਵਾਂ।
ਫੜਾਂਗੇ, ਉਹ ਚਮਕ ਜਾਂਦੇ ਨੂੰ ਤਾਂ ਪਹਿਲਾਂ ਫੜਾਂਗੇ। ਉਹੀ ਕਰਵਾਇਆ ਜਿੰਨਾ ਕੰਮ ਉਹਨੇ ਕਰਾਇਆ।
ਉਸੇ ਨਹੀਂ ਕਰਵਾਇਆ, ਉਹਨੂੰ ਉੱਥੇ ਕੌਣ ਜਾਣਦਾ ਸੀ? ਲੈ, ਆਪਾਂ ਤਾਂ ਸਾਰੀਆਂ ਜਾਣਦੀਆਂ ਸੀਗੀਆਂ।
ਇਹਨੇ ਥੂ ਥੂ ਕਰਵਾਊਗਾ ਉਹਨੂੰ ਲਿਜਾ ਕੇ ਨਾਲ।
ਥੂ ਥੂ ਤਾਂ ਕਰਵਾਤੀ ਭੈਣੇ।
ਕਰਵਾਤੀ।
ਕਰਵਾਤੀ।
ਨਹੀਂ, ਉਹਨੂੰ ਜਦੋਂ ਨਾਲ ਕੰਜਰੀ ਨੂੰ ਮੂਹਰੇ ਲਾ ਕੇ ਲੈ ਕੇ ਗਿਆ, ਮੇਰਾ ਤਾਂ ਕਾਲਜਾ ਮੱਚ ਗਿਆ।
ਨੀ ਭੈਣੇ, ਮੱਚਿਆ ਤਾਂ ਫਿਰ ਮੇਰਾ ਵੀ ਕੋਈ ਬਾਹ ਨਹੀਂ ਚੱਲਦੀ।
ਕੋਈ ਨਾ, ਬਾਹ ਤਾਂ ਆਪਾਂ ਚਲਾਵਾਂਗੇ, ਚੱਲਦੀ ਕਿਉਂ ਨਹੀਂ? ਆਏ ਨਾ ਤੂੰ ਕਹਿ ਵੀ ਬਾਹ ਨਹੀਂ ਚੱਲਦੀ, ਬਾਹ ਆਪਾਂ ਚਲਾ ਕੇ ਹਟਾਂਗੇ, ਉਹਦੇ ਨਾਲੋਂ ਖਹਿੜਾ ਛਡਾ ਕੇ ਹਟਾਂਗੇ ਆਪਾਂ।
ਆ ਜਾ, ਆ ਜਾ। ਹੁਣ ਇਹਨੂੰ ਸਿਉਣੇ ਜਾਣਾ ਪਊ, ਉਦੋਂ ਵੀ ਜਾਣਾ ਪਊ ਫਿਰ। ਉਹ ਅੱਜ ਉੱਧਰ ਹੀ ਨਿਬੇੜਾਂਗੇ ਕੰਮ।
ਕੱਲ ਨੂੰ ਚੱਲਾਂਗੇ ਆਪਾਂ, ਨਾਲੇ ਮੈਂ ਹੋਰ ਸਮਾਨ ਲੈ ਕੇ ਆਉਣਾ।
ਫੇਰ ਮੱਚਣਗੀਆਂ।
ਕੁਛ ਨਹੀਂ ਹੁੰਦਾ, ਮੱਚੀ ਜਾਣ ਦੇ ਇਹਨਾਂ ਨੂੰ, ਹੋਰ ਵੀ ਸਮਾਨ ਲੈ ਕੇ ਆਉਣਾਗਾ ਮੈਂ।
ਹਾਂ ਹਾਂ, ਚੱਲ ਸਮਾਨ ਤਾਂ ਲਿਆਉਣਾ ਹੀ ਆ ਸੁੱਖ ਨਾਲ।
ਹਾਂ।
ਉਰੇ ਆ ਜਾ।
ਹਾਂ, ਦੱਸ ਹੁਣ ਕੀ ਆ?
ਨਾ, ਕੀ ਲਿਆਂਦਾ?
ਓਏ ਲੀੜੇ ਨੇ ਇਹਦੇ, ਹੋਰ ਕੀ ਲਿਆਂਦਾ?
ਦੇਖਾਂ ਲੀੜੇ।
ਸੂਟ ਲਿਆਈ ਆ ਮੈਂ ਆਪਦੇ।
ਦੇਖਾਂ, ਦਿਖਾ ਤਾਂ ਦੇ।
ਉਹ ਦਿਖਾ ਦੇ, ਦੇਖ ਲੈਣ ਤੈਨੂੰ।
ਨਾ ਦੋਨੇ ਤੇਰੇ ਆ?
ਹਾਂ, ਦੋਨੇ ਮੇਰੇ ਆ।
ਨਾ ਅਸੀਂ ਮਰ ਗਈਆਂ ਸੀ, ਹੋਰ ਘਰੇ ਹੈ ਨਹੀਂ ਸੀ ਕੋਈ?
ਓਏ ਸਾਨੂੰ 20 ਵਾਰੀ ਲਿਆ ਦੇ ਨੇ, ਹੁਣ ਪਾਣੇ ਸੀਗੇ ਭਲਾ, ਹੁਣ ਤੁਸੀਂ ਰੋਜ਼ ਇਹਦੇ ਨਾਲ ਹੀ ਮੰਗਾਈ ਜਾਇਆ ਕਰੋ ਹੁਣ।
ਨਾ ਨਾਲ ਵਾਲਾ ਘਰੇ ਬਹੂ ਸੀ, ਕੁੜੀ ਸੀ, ਹੋਰ ਸੀ ਕਿਸੇ ਨੂੰ ਦੇਣਾ ਲੈਣਾ, ਤੇ ਇਹਨੂੰ ਤਾਂ ਤੈਨੂੰ ਜ਼ਿਆਦਾ ਦਿਸ ਗਈ ਇਹ।
ਉਹ ਇੱਕ ਉਦੋਂ ਤਾਂ ਡੀਪੂ ਵਾਲਾ ਆਇਆ ਸੀ, ਇਹ ਕਹਿੰਦੀ ਮੇਰੇ ਲੀੜੇ ਦੇ ਨਹੀਂ ਦੁਬਾਰੇ, ਮੈਂ ਕਿਹਾ ਲੈ ਲੈ, ਇਹਨੇ ਇੱਕ ਲੈਂਦੀ ਨੇ ਦੋ ਲੈ ਲਏ, ਫੇਰ ਕੀ ਖਾਸ ਗੱਲ ਆ?
ਨਾ ਇਹਦੇ ਵਾਰੀ ਡੀਪੂ ਵਾਲਾ ਆ ਗਿਆ ਤੇ ਸਾਡੇ ਵਾਰੀ ਡੀਪੂ ਵਾਲਾ ਨਹੀਂ ਆਇਆ।
ਨਹੀਂ ਫੇਰ ਦੱਸ ਕੀ ਹੋ ਗਿਆ ਜੇ ਮੈਂ ਲੈ ਆਈ ਤਾਂ? ਤੁਹਾਨੂੰ ਸਾਰੀ ਉਮਰ ਹੀ ਹੋ ਗਈ ਪਾਉਂਦੀ ਨੂੰ।
ਨਹੀਂ ਸਾਰੀ ਉਮਰ ਹੋ ਗਿਆ, ਪਰ ਸਾਰੀ ਉਮਰ ਅਸੀਂ ਘਰ 'ਚ ਨਹੀਂ, ਅਸੀਂ ਬਾਹਰ ਆਉਣਾ।
ਤੇ ਨਾਲੇ ਸਾਨੂੰ ਬਾਹਰ ਡਾ ਕੇ ਉੱਡ ਗਿਆ ਤੇ ਸਾਨੂੰ ਤਾਂ ਉੱਥੇ ਹਰੇਕ ਜਾਣਦਾ ਸੀ ਤੇ ਇਹਨੂੰ ਕੌਣ ਜਾਣਦਾ ਸੀ?
ਫੇਰ ਤੁਹਾਨੂੰ ਹਰੇਕ ਜਾਣਦਾ, ਹੁਣ ਇਹਨੂੰ ਸਿਖਾਉਣੇ ਨਹੀਂ ਆ।
ਤੇ ਉੱਥੇ ਥੂ ਥੂ ਕਰਾ ਕੇ ਆ ਗਿਆ।
ਜੇ ਜਾਊਂਗੀ ਤਾਂ ਫੇਰ ਹੀ ਜਾਣ ਪਛਾਣ ਹੋਊਗੀ। ਸਾਰਿਆਂ ਨੇ ਬਥੇਰਾ ਆਦਰ ਮਾਣ ਕੀਤਾ, ਸਾਰੇ ਸਤਿ ਸ੍ਰੀ ਅਕਾਲ ਬੁਲਾਉਂਦੇ ਸੀਗੇ।
ਤੈਨੂੰ ਤਾਂ ਕਿਤੇ ਸਰਪੰਚਣੀ ਨਾ ਠਾ ਲੈਣ ਪਿੰਡ ਦੀ।
ਓਏ ਫੇਰ ਜੇ ਲੋੜ ਲੱਗਾ ਸਰਪੰਚਣੀ ਵੀ ਬਣਾਉਂਗਾ, ਤੁਸੀਂ ਟਿਕ ਜਾਓ ਹੁਣ ਬਸ।
ਸੋਨੂੰ ਸਰਪੰਚਣੀ, ਮੈਂ ਤਾਂ ਜਮਾਂ ਨਾ ਵੋਟਾਂ ਪੈਣ ਦੇਵਾਂ ਤੈਨੂੰ।
ਓਏ ਨਾ ਤੂੰ ਬਾਹਲਾ ਬੋਲੀ ਜਾ, ਮੈਨੂੰ ਐਵੇਂ ਨਾ ਖਿਜਾ। ਸਰਪੰਚਣੀ ਗੱਲ ਆ, ਜੇ ਮੈਂ ਆਪਦੀਆਂ ਤੇ ਆ ਕੇ ਨਾ ਐਮਐਲਏ ਬਣਾ ਦੂੰ।
ਤੂੰ ਤਾਂ ਕਿਤੇ ਕੁਛ ਹੋਰ ਨਾ ਬਣਾ ਦੀਂ।
ਓਏ ਹੋਰ ਕੀ ਬਣਾ ਦੀਂ?
ਬਹਿ ਜਾ, ਬਹਿ ਜਾ, ਜਾਣਦੇ ਆ ਤੈਨੂੰ ਐਮਐਲਏ ਬਣਾਉਣਾ, ਤੇਰੇ 'ਚ ਕੱਢਣ ਪਾਉਣ ਨੂੰ ਕੁਛ ਨਹੀਂ, ਤੂੰ ਤਾਂ ਤੀਵੀਆਂ ਜੋਗਾ ਹੈ। ਆ ਦੋ ਚਾਰ ਲਿਆ ਕੇ ਤੇ ਹੋਰ ਛੱਡ ਦੀਂ।
ਆ ਸਾਡੀ ਕਰਤੂਤ ਨੇ ਮੰਗਾਈਆਂ ਨਾ।
ਹੋਰ ਸਾਡੀ ਕਰਤੂਤ ਨੇ ਮੰਗਾਈਆਂ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਚੁੱਪ ਕਰਕੇ, ਜੇ ਰੋਟੀ ਖਾਣੀ ਹੈ ਤਾਂ ਖਾ ਲਓ, ਤੇ ਨਹੀਂ ਇੱਥੋਂ ਇਹ ਦੇਖ ਲਓ ਫਿਰ ਤੁਹਾਡੇ ਨਾਲ ਬਣੂ ਕੀ।
ਓ ਚੱਲ ਆਪਾਂ ਇਹਨਾਂ ਤੋਂ ਭਗਾਈ ਮਾਰੀ।
ਕਿੱਧਰਲੀ ਆ ਗਈ ਸਾਨੂੰ ਰੋਟੀ ਖਵਾਉਣ ਵਾਲੀ?
ਆ ਜਾ, ਆ ਜਾ।
ਆਈ ਆ ਰੋਟੀ ਖਵਾਉਣ ਵਾਲੀ। ਤੂੰ ਨਾ ਕਿਤੇ ਰੋਟੀਆਂ ਨੂੰ ਤਰਸੀਂ। ਆਈ ਆ ਬਾਹਲੀ, ਉਹ ਦੇਖ ਤਾਂ ਸਹੀ, ਆਪਾਂ ਨੂੰ ਕਹਿੰਦੇ ਰੋਟੀ ਖਾਣੀ ਆ, ਖਾ ਲਓ।
ਲੀਡਰੀ ਕਰਦੀ ਐ ਸਾਡੇ ਤੇ ਲੈ।
ਓਹੋ, ਮੈਂ ਤਾਂ ਥੱਕ ਗਈ ਹਾਂ। ਹਾਏ ਹਾਏ। ਲੈ ਹੁਣ ਮੈਂ ਨਾ ਨਹਾ ਵੀ ਆਵਾਂ। ਚੁੰਨੀ ਦੀ ਮੈਂ ਤੈਅ ਮਾਰਦਾ। ਲੈ, ਮੈਂ ਨਾ ਇੱਥੇ ਪਿਆ ਮੇਰਾ ਸੂਟ ਪ੍ਰੈਸ ਕੀਤਾ ਵੇ, ਤੇ ਇਹੀ ਪਾ ਲੈਣੀ ਆ। ਲੈ, ਆਹ ਤਾਂ ਵਧੀਆ ਬਸ, ਇਹੀ ਪਾ ਲੈਣੀ ਆ।
ਨਹੀਂ, ਹਾਂ, ਉਰੇ ਆ ਨੀ, ਬਾਥਰੂਮ ਚ ਵੜ ਗਈ। ਆ ਜਾ, ਆ ਜਾ, ਆ ਜਾ, ਛੱਡ ਦੇ ਜਾ। ਆਹੋ, ਆ ਜਾ, ਆ ਜਾ। ਬਾਥਰੂਮ ਨਾ ਆਉਣਾ। ਆਹੋ।
ਬਾਹਰ ਕਿਹਨੇ ਬੰਦ ਕਰਤਾ? ਕੋਈ ਹੈਗਾ ਬਾਹਰ? ਵੀਰਪਾਲ? ਆ ਸੁਣਦੇ ਹੋ ਜੀ? ਤਾਂ ਕੋਈ ਸੁਣਦਾ ਹੀ ਨਹੀਂ ਗੱਲ ਮੇਰੀ। ਕੋਈ ਦਿੰਦਾ ਵੀ ਨਹੀਂ ਬਾਹਰ ਹੁਣ ਤਾਂ।
ਆਹ ਕੀ ਖੜਕਦਾ ਹੈ? ਕੌਣ ਹੈ?
ਆ ਬਾਹਰ ਖੋਲਿਓ ਜੀ।
ਓਹੋ।
ਕੁੰਡੀ ਲਾ ਦੀ ਮੈਨੂੰ ਕਿਸੇ ਨੇ ਇੱਥੇ।
ਕੁੰਡੀ ਲਾ ਦੀ? ਓਏ, ਉਹ ਨਾ ਕਿਤੇ ਭੈਣ ਦੇ।
ਉਹਨਾਂ ਦਾ ਕੰਮ ਆ, ਹੋਰ ਕੀ ਹੈਗਾ ਇਹ?
ਬੜਾ ਸਿਆਪਾ ਛਿੜਿਆ, ਇਹ ਨਹੀਂ ਲੋਟ ਆਉਂਦੀਆਂ ਤੀਵੀਆਂ, ਮੈਂ ਤਾਂ ਮਾਰਤਾ ਇਹਨਾਂ ਨੇ।
ਨਹੀਂ, ਆਹ ਤਾਂ ਵਧੀਆ ਕਰਿਆ, ਇਹ ਤਾਂ ਤੈਨੂੰ ਔੜਗੀ, ਮੈਨੂੰ ਤਾਂ ਇਹੋ ਜਿਹੀਆਂ ਔੜਦੀਆਂ ਹੀ ਨਹੀਂ।
ਨਹੀਂ ਹੋਰ, ਮੈਨੂੰ ਵੀ ਮੇਰੀ ਭੈਣ ਦੱਸ ਕੇ ਗਈ ਸੀ।
ਅੱਛਾ।
ਤੇ ਉਹ ਸਕੀਮ ਵਰਤੀ ਮੈਂ ਤਾਂ।
ਚੱਲ ਵਧੀਆ ਕਰਿਆ, ਹੁਣ ਬੈਠੀ ਰਹੂ ਮੇਰੀ ਸੌਕਣ ਅੰਦਰ ਬੜੀ।
ਹਾਂ, ਤੂੰ ਦੇਖੀ ਤਾਂ ਜਾਈਂ, ਆਪੇ ਤੜਫੀ ਜਾਊਗੀ।
ਹਾਂ।
ਉਹ ਚੌਰਾ ਆ ਕੇ ਪੁੱਛੂਗਾ, ਹਾਂ। ਦੇਖੂਗਾ ਮੇਰੀ ਬੁਲਬੁਲ ਕਿੱਧਰ ਗਈ।
ਹੈਗੀ ਆ ਮਾਰ ਬੁਲਬੁਲ, ਇਹੋ ਜਿਹੀਆਂ ਕਾਹਨੂੰ ਦੇਖੀਆਂ ਬੁਲਬੁਲ। ਉਹੀ ਗੱਲ, ਜੇ ਕੋਈ ਲਾਣੇ ਘਰਾਣੇ ਦੀ ਹੁੰਦੀ ਹੈ, ਫੇਰ ਵੀ ਹੁੰਦਾ। ਇਹਦਾ ਆਪਣਾ ਤਾਂ ਹੇਜ ਕਰਨ ਨੂੰ ਹਟਾਤਾ ਇਹਨੇ ਜਮਾ।
ਨਹੀਂ, ਹੇਜ ਤਾਂ ਹੇਜ ਹੈ, ਉਹ ਤਾਂ ਐਂ ਹੇਲੀਆਂ ਦਿੰਦਾ ਫਿਰਦਾ ਰਹਿੰਦਾ ਹੈ, ਉਹਨੂੰ ਭਾਲਦਾ। ਤੇ ਹੁਣ ਵਧੀਆ ਹੋਇਆ, ਆਪੇ ਤੜਫੀ ਜਾਊਗੀ। ਤੂੰ ਚੁੱਪ ਕਰ, ਹੌਲੀ ਬੋਲ, ਕਿਤੇ ਸੁਣ ਵੀ ਨਾ ਲਵੇ, ਆਉਂਦਾ ਹੋਊਗਾ ਆਸੇ ਪਾਸੇ। ਵੜਦਾ ਬਾਅਦ ਚ ਹੈ, ਪਹਿਲਾਂ ਐਂ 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 ਦੇਖਦਾ ਕਮਰੇ 'ਚ ਵੀ ਕਿੱਥੇ ਬੈਠੀ ਹੈ।
ਨਹੀਂ, ਕਿਤੇ ਹੁਣ ਉਧਰ ਨਾ ਆ ਗਿਆ ਹੋਵੇ, ਆਪਾਂ ਨੂੰ ਢਾਹ ਲੇ ਇੱਥੇ ਆ ਕੇ।
ਐਂ ਕਿਵੇਂ ਢਾਹ ਲੂਗਾ, ਸਾਨੂੰ ਕੀ ਪਤਾ।
ਨਹੀਂ, ਚੱਕ ਕੇ ਕੁਸਕ ਕੇ ਆਪਣੇ ਮੂੰਹ ਨਾ ਮਾਰੇ ਕਿਤੇ।
ਨਹੀਂ ਮਾਰਦਾ, ਤੂੰ ਚੁੱਪ ਕਰ, ਕੁਛ ਨਹੀਂ ਹੁੰਦਾ। ਆਪਾਂ ਐਂ ਨਾ ਕਰੀਏ?
ਹਾਂ।
ਹੌਲੀ ਜਿਹੇ ਦੇਖ ਕੇ ਨਾ ਆਈਏ।
ਦੇਖ ਆਉਂਦੇ।
ਆ ਜਾ ਫਿਰ, ਚੱਲੀਏ। ਚੱਲ। ਹਾਂ, ਅੰਦਰ ਹੀ ਤੜਫੀ ਜਾਂਦੀ ਹੈ ਕੰਜਰੀ।
ਠੀਕ ਹੈ।
ਕੀ ਗੱਲ ਬਾਪੂ ਜੀ, ਕਿਵੇਂ ਅੱਜ ਘਰ ਦੀ ਪੰਚਾਇਤ ਲਾ ਲਈ, ਕਿਵੇਂ ਇਕੱਠੇ ਕਰ ਲਿਆ ਸਾਨੂੰ?
ਗੱਲ ਸੁਣ ਲੈ ਵੀਰਪਾਲ, ਮੈਂ ਤੈਨੂੰ ਤਾਂਹੀਓ ਸੱਦਿਆ। ਦੇਖੋ, ਕਦੇ ਤਾਂ ਇਹਨੂੰ ਰੋਟੀ ਨੀ ਚੱਕਣ ਦਿੰਦੀਆਂ ਭਾਈ, ਕਦੇ ਇਹਨੂੰ ਚਾਹ ਨੀ ਚੱਕਣ ਦਿੰਦੀਆਂ, ਤੇ ਦੁੱਧ ਤਾਂ ਇਹਨੂੰ ਦੇਣਾ ਕੀ ਆ ਘੁੱਟ। ਅੱਜ ਰਹਿੰਦੀ ਖੂੰਹਦੀ ਕੁੰਡੀ ਲਾ ਤੀ ਇਹਨੂੰ।
ਇਸ ਲੋੜ ਤੇ ਗੱਲ ਨਹੀਂ ਪੁੱਤ ਚੱਲਣੀ। ਹੁਣ ਜਾਂ ਤਾਂ ਸਮਝਾ ਦੇ ਇਹਨਾਂ ਨੂੰ, ਤੇ ਨਹੀਂ ਮੈਂ ਨਾ ਇਹਨੂੰ ਲੈ ਕੇ ਕਿਤੇ ਸ਼ਹਿਰ 'ਚ ਬਹਿ ਜਾਊਂਗਾ, ਘੱਟ ਆਊਗਾ ਸੋਨੂੰ, ਮੈਂ ਤੈਨੂੰ ਹੁਣ ਦੱਸਦਾ ਗੱਲ।
ਅੱਛਾ, ਤੂੰ ਇਹਨੂੰ ਹੁਣ ਸ਼ਹਿਰ 'ਚ ਲੈ ਕੇ ਜਾਵੇਂਗਾ?
ਜਦੋਂ ਬੈਠਾ ਕਰੀ ਜਦੋਂ ਕਰਦੀਆਂ ਨਹੀਂ, ਪਹਿਲਾਂ ਤਾਂ ਤੁਸੀਂ ਆਪ ਇਹਦੀ ਨਹੀਂ, ਤੁਸੀਂ ਨਹੀਂ ਕੱਟੀਆਂ। ਤੁਸੀਂ ਬੈਠਾ ਕਰ ਕਰਕੇ ਕਦੇ ਕੁਛ ਕਦੇ ਕੁਛ, ਮੈਂ ਅੱਕੇ ਹੋਏ ਨੇ ਇਹਨੂੰ ਲਿਆਂਦਾ। ਹੁਣ ਤੁਸੀਂ ਇਹਨੂੰ ਲੱਗ ਗਏ ਗੱਲ, ਫਿਰ ਮੈਂ ਹੋਰ ਕਰੂੰਗਾ ਕੀ?
ਬੇ ਬੈਠ ਤਾਂ ਅਸੀਂ ਨਹੀਂ ਕਰਦੇ, ਇਹ ਵੀ ਬੈਠਣ ਹੈ, ਇਹ ਕਿਹੜਾ ਘੱਟ ਹੈ?
ਇਹ ਕੱਲ ਦਾ ਹੀ ਕੀ ਬੈਠਾ ਕਰਦੇ, ਤੂੰ ਹਾਰ ਜਾ, ਹਜੇ ਵੀ ਟਿਕ ਜਾ, ਤੂੰ ਟਿਕ ਜਾ।
ਆਹੋ, ਮੈਂ ਟਿਕ ਜਾ।
ਵੀਰਪਾਲ, ਸਮਝਾ ਦੇ, ਕਿਉਂ ਮੈਂ ਤਾਂ ਲਹੂ ਹੱਥ ਬਣਾਉਣਾ, ਸਮਝਾ ਦੇ।
ਅਸੀਂ ਨਹੀਂ ਭਾਈ ਸ਼ਹਿਰ 'ਚ ਜਾਣ ਦਿੰਦੇ।
ਦੇਖ ਲਾ। ਦੇਖ ਲਾ, ਆਪਾਂ ਤਾਂ ਕਦੇ ਸ਼ਹਿਰ ਨਹੀਂ ਲੈ ਕੇ ਗਿਆ ਤੇ ਇਹਨੂੰ ਸ਼ਹਿਰ ਦੀਆਂ ਸਕੀਮਾਂ ਲਾ ਕੇ ਕਰਨ। ਵੱਡਾ ਸਾਰਾ ਘਰ ਲੈ ਲਈ, ਨਾਲ ਹੀ ਜਾਵਾਂਗੇ ਅਸੀਂ ਤਾਂ।
ਲੈ ਬਾਪੂ ਜੀ, ਇਹ ਤਾਂ ਜਿਹੇ ਜਿਹੀਆਂ ਹੈਗੀਆਂ ਹੈਗੀਆਂ, ਤੁਸੀਂ ਤਾਂ ਸਿਆਣੇ ਹੋ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ?
ਉਹ ਇੱਥੇ ਮੈਂ ਜਲੂਸ ਕਰਦਾ ਰੋ ਚੰਗਾ ਲੱਗਦਾ ਭਲਾ? ਪਹਿਲਾਂ ਤਾਂ ਕਿੰਨਾ ਚਿਰ ਦਾ ਮੈਂ ਪਹਿਲਾਂ ਜਾਣ ਲਿਆ, ਹੁਣ ਰਹਿੰਦਾ ਖੁਦਾ ਦਾ ਕੀ ਕਹੂਗਾ ਮੈਨੂੰ?
ਤੇ ਬਾਪੂ ਜੀ, ਹੁਣ ਕਿਹੜਾ ਜਲੂਸ ਨਿਕਲੂਗਾ? ਹੁਣ ਵੀ ਤਾਂ ਅਗਲਾ ਕਹੂਗਾ ਵੀ ਸਾਰੇ ਟੱਬਰ ਨੂੰ ਇੱਥੇ ਛੱਡ ਕੇ ਇੱਕ ਨੂੰ ਲੈ ਕੇ ਸ਼ਹਿਰ ਵਗ ਗਿਆ।
ਹੁਣ ਆਲਾ ਇਹੀ ਕਹੂਗਾ ਵੀ ਇੱਕ ਨੂੰ ਲੈ ਕੇ ਸ਼ਹਿਰ ਵਗਾ, ਤਮਾਸ਼ਾ ਤਾਂ ਨਹੀਂ ਦੇਖੂ ਕੰਧਾਂ ਤੇ ਖੜ ਕੇ ਕੋਈ।
ਬਾਪੂ ਜੀ, ਤਮਾਸ਼ਾ ਤਾਂ ਪਹਿਲਾਂ ਕਿਹੜਾ ਘੱਟ ਬਣਿਆ ਹੋਇਆ ਜਿਹੜਾ ਤੁਸੀਂ ਹੋਰ ਬਣਾਉਣ ਨੂੰ ਫਿਰਦੇ ਹੋ? ਆਹ ਤਾਂ ਗੱਲ ਤੁਹਾਡੀ ਵੀ ਗਲਤ ਹੈ ਜਿਹੜੀ ਸ਼ਹਿਰ ਵਾਲੀ ਕਰੀ ਜਾਂਦੇ ਹੋ।
ਭਾਈ ਮੈਂ ਤੈਨੂੰ ਦੱਸਦਾ ਤੇ ਤੈਨੂੰ ਸਾਰਾ ਪਤਾ ਹੈ, ਸਾਰੀ ਗੱਲਬਾਤ ਦਾ ਤੈਨੂੰ ਬਿੜਕਾ ਹੈ ਕੁੱਲ ਪਤਾ ਕਿਉਂ ਤੈਨੂੰ ਸੱਦ ਕੇ ਤੈਨੂੰ ਤਾਂ ਕਿਉਂ ਸਮਝਾਇਆ ਗੱਲ। ਹੁਣ ਤੂੰ ਇਹਨਾਂ ਸਾਰਿਆਂ ਤੋਂ ਇਹਨਾਂ ਨੂੰ ਕੋਈ ਗੱਲ ਮੱਤ ਦੇਣੀ ਹੈ ਦੇ ਦੇ, ਨਹੀਂ ਭਾਈ ਮੇਰੇ ਤਾਂ ਖੀਰ ਇਹੀ ਟਿਕਾਣਾ ਬਸ।
ਬਾਪੂ ਜੀ, ਮੱਤ ਦੇਣ ਵਾਲੀ ਕਿਹੜੀ ਗੱਲ ਆ? ਕੀ ਮੱਤ ਦੇਵਾਂ ਮੈਂ ਇਹਨਾਂ ਨੂੰ? ਉਹ ਤਾਂ ਤੁਹਾਨੂੰ ਵੀ ਪਤਾ, ਜੇ ਉਹ ਤੁਹਾਡੀਆਂ ਸਮਝਾਈਆਂ ਨਹੀਂ ਹੁਣ ਤੱਕ ਸਮਝੀਆਂ, ਭਲਾ ਮੇਰੀਆਂ ਸਮਝਾਈਆਂ ਕਦ ਸਮਝਣਗੀਆਂ?
ਭਾਈ ਵੀਰਪਾਲ, ਅਸੀਂ ਨੀ ਇਹਨੂੰ ਕਿਤੇ ਜਾਣ ਦਿੰਦੀਆਂ।
ਲੈ ਆਏਂ ਤਾਂ ਤੁਸੀਂ ਕਿਵੇਂ ਰੋਕ ਲੋਗੀਆਂ? ਜੇ ਸਾਡਾ ਮਨ ਆ ਜਾਂਦਾ ਅਸੀਂ ਜਾਵਾਂਗੇ।
ਅੱਛਾ।
ਹਾਂ।
ਤੂੰ ਬਾਹਲੀ ਚਾਦਰ ਨਾ ਬਣ।
ਤੁਸੀਂ ਬਹਿ ਜਾ ਟੇਕ, ਤੂੰ ਵੀ ਬਹਿ ਜਾ ਟੇਕ ਕੇ।
ਰੋਕ ਲੋਕੀਆਂ।
ਮੈਨੂੰ ਪਤਾ ਤੁਹਾਡਾ ਵੀ, ਠੀਕ ਹੈ ਨਾ? ਜੇ ਤੁਸੀਂ ਇੰਨੀਆਂ ਚੱਜਦੀਆਂ ਹੁੰਦੀਆਂ ਨਾ ਤੇ ਮੈਨੂੰ ਵੀ ਨਾ ਲੈ ਕੇ ਆਉਂਦਾ।
ਨਹੀਂ ਕੀ ਪਤਾ ਤੂੰ ਕਿੱਥੋਂ ਮਗਰ ਚਿੰਬੜ ਗਈ।
ਹਾਂ।
ਮਗਰ ਚਿੰਬੜੀ ਨਹੀਂ ਲੈ ਕੇ ਆਂਦੀ ਹੈ, ਤੈਨੂੰ ਕਿੰਨੇ ਵਾਰ ਕਹਿੰਦਾ ਜੀਭ ਸਾਂਭ ਲੈ।
ਤੇਰਾ ਤਾਂ ਪਤਾ ਹੀ ਸੀ ਲੈ ਕੇ ਆਉਣਾ, ਹੋਰ ਤੱਕ ਜਾ, ਦੋ ਚਾਰ ਹੋਰ ਲਿਆਈ। ਹਾਂ।
ਓਹੋ ਬੇਬੇ, ਕਾਹਦੇ ਵਾਸਤੇ ਰੌਲਾ ਪਾਈ ਜਾਂਦੀ ਆ? ਹੁਣ ਤਾਂ ਚੁੱਪ ਕਰ ਜਾ, ਬਥੇਰੋ ਕੁਛ ਹੋ ਗਿਆ ਘਰ 'ਚ ਪਹਿਲੇ ਹੀ।
ਨਾ ਇਹਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੇ ਨੂੰ?
ਸ਼ਰਮ ਤੁਸੀਂ ਲਾਹਤੀ ਮੇਰੀ, ਸ਼ਰਮ ਬਥੇਰੀ ਆਉਂਦੀ ਸੀ, ਤੁਸੀਂ ਲਾਹਤੀ, ਮੈਂ ਕੀ ਕਰਾਂ ਤੁਹਾਨੂੰ?
ਓਏ ਬਾਪੂ ਜੀ, ਕਾਹਨੂੰ ਗੱਲ ਵਧਾਈ ਜਾਂਦੇ ਹੋ? ਤੁਹਾਨੂੰ ਵੀ ਪਤਾ ਵੀ ਇਹਨਾਂ ਨਾਲ ਤਾਂ ਜਿੰਨਾ ਬੋਲੀ ਜਾਓਗੇ ਚੌਗਣਾ ਬੋਲਣਗੀਆਂ। ਤੁਸੀਂ ਬਸ ਸਹੀ ਸਹੀ ਗੱਲ ਕਰੋ। ਆਹ ਤੁਹਾਡੀ ਗੱਲ ਤਾਂ ਮੈਨੂੰ ਵੀ ਨਹੀਂ ਜਚੀ।
ਫਿਰ ਮੈਂ ਕਰਾਂ ਹੋਰ ਕੀ, ਵਧਾਉਣੀ ਹੈ ਮੈਂ ਵਧਾਵਾਂਗਾ ਮੈਨੂੰ ਤੂੰ ਕਹਿ ਰਿਹਾ ਪੁੱਤ ਵਧਾਏਗਾ।
ਤੂੰ ਪੁੱਤ ਨਿਰਾ ਪੂਰਾ ਸਾਡੇ ਤੇ ਨਾ ਨੁਕਸ ਕੱਢੀ ਜਾ, ਇਹਨੂੰ ਟਕਿਆਈ ਆਉਣੀ ਚਾਹੀਦੀ ਜਿਹਨੇ ਤੀਵੀਆਂ ਦੀ ਹੇੜ ਬੰਨ ਲਈ।
ਬੇਬੇ, ਤੁਹਾਡੇ 'ਚ ਨੁਕਸ ਨਾ ਕੱਢਾਂ, ਹੋਰ ਕੀ 'ਚ ਕੱਢਣਾ? ਗਲਤੀ ਤਾਂ ਤੁਹਾਡੀ ਵੀ ਹੈ। ਜੇ ਤੁਸੀਂ ਨਾ ਕੰਜਰਖਾਨਾ ਕਰਦੀਆਂ, ਆਹ ਗੱਲਾਂ ਕਾਹਨੂੰ ਹੁੰਦੀਆਂ?
ਕੁੜੇ, ਅਸੀਂ ਤੁਹਾਡਾ ਘਰ ਰੱਖਣ ਦੀਆਂ ਮਾਰੀਆਂ ਨੇ ਕੰਜਰਖਾਨਾ ਕਰਿਆ, ਸੋਨੂੰ ਦੁੱਖ ਨਹੀਂ ਇਹ ਗੱਲ ਦਾ?
ਨਹੀਂ, ਅਸੀਂ ਤਾਂ ਲੜ ਕੇ ਇੱਕੋ ਜਿਹੀਆਂ ਹੋ ਜਾਂਦੇ ਸੀ, ਆਏ ਨੇ ਹੋਰ ਹੀ ਟਾਲਾ ਬੀਜਤਾ।
ਉਹ ਰਹਿਣ ਦੇ, ਰਹਿਣ ਦੇ, ਤੂੰ ਆ ਤੇਰੀ ਗੰਦੀ ਜੀਭ ਤਾਂ ਕਾਲੇ ਕਰਾਉਂਦੀ ਹੈਗੀ। ਮੇਰੀ ਗੱਲ ਸੁਣ ਲੈ ਕੁੜੀਏ, ਮੈਂ ਤਾਂ ਉਹਦੀ ਮਨ ਮਰਜ਼ੀ ਕਰੂੰਗਾ ਹੁਣ ਭਾਈ, ਇਹ ਨਹੀਂ ਲੋਟ ਆਉਂਦੀਆਂ। ਆ ਉੱਠ ਗਈ।
ਅੱਛਾ, ਤੂੰ ਕਰੇਗਾ ਮਨ ਮਰਜੀ, ਦੇਖਦੇ ਤੇਰੀਆਂ ਮਨ ਮਰਜ਼ੀਆਂ। ਆਹੋ, ਲੈ ਜਾ ਇਹਨੂੰ ਵੀ ਨਾਲ ਹੀ। ਦੇਖ ਪਟਾਕਰੀਆਂ ਕਿਵੇਂ ਛਾਲ ਮਾਰ ਕੇ ਖੜੀ ਹੋਈ ਐ।
ਕਿਉਂ?
ਨੀ ਭੈਣੇ, ਤੂੰ ਚੁੱਪ ਕਰ ਜਾ, ਢਲੀ ਪੈ ਜਾ, ਹਜੇ ਪਤਾ ਨਹੀਂ ਹੋਰ ਕੀ ਕੀ ਵੱਢ ਬੀਜੂਗਾ।
ਆਹੋ ਆਹੋ, ਤੁਸੀਂ ਨਾ ਚੁੱਪ ਕਰਿਓ। ਆ ਤੁਹਾਡੀ ਜੀਭ ਦੇ ਕਾਰੇ ਆ ਸਾਰੇ। ਜੇ ਤੁਸੀਂ ਬੋਲਣੋਂ ਨਹੀਂ ਹਟਦੀਆਂ ਸੀ ਨਾ, ਤਾਂ ਹੀ ਆ ਕੁਛ ਹੋਇਆ ਆ। ਹੁਣ ਇੱਥੇ ਬਹਿ ਜਾ ਚੌੜੀਆਂ ਹੋ ਕੇ, ਰਹਿ ਲਿਓ ਕੱਲੀਆਂ। ਉਹ ਤਾਂ ਅਗਲਾ ਲੈ ਕੇ ਉਹਨੂੰ ਸ਼ਹਿਰ ਵਗ ਜੂਗਾ।
ਨਾ ਅਸੀਂ ਉਹਨੂੰ ਕੀ ਕਿਹਾ?
ਐਂ ਕਿਵੇਂ ਵਗ ਜੂ ਸ਼ਹਿਰ?
ਲੈ ਦੇਖ ਲੈ।
ਐਂ ਸ਼ਹਿਰ ਕਿਵੇਂ ਵਗ ਜੂ? ਅਸੀਂ ਮਗਰ ਹੀ ਜਾਵਾਂਗੇ।
ਇਹ ਵੀ ਹੁਣ ਉਹਦੀ ਮੇਰ ਕਰਾਉਂਦੀ ਐ।
ਇਹ ਤਾਂ ਬਸ ਉਹਦੀ ਬਣੀ ਬੈਠੀ ਆ ਆਪ।
ਕੋਈ ਗੱਲ ਨਹੀਂ, ਆਪਾਂ ਉਹਨੂੰ ਸ਼ਹਿਰ ਨਹੀਂ ਜਾਣ ਦਿੰਦੇ।
ਲਾਡੀ।
ਹਾਂ ਭਾਬੀ।
ਤੂੰ ਇੱਥੇ ਪਿਆ ਤੇ ਹਰਪ੍ਰੀਤ ਕਿੱਥੇ ਆ? ਮੈਂ ਤਾਂ ਆਖਿਆ ਤੁਸੀਂ ਦੋਵੇਂ ਜਣੇ ਕਿਤੇ ਬਾਹਰ ਗਏ ਹੋ।
ਲੈ, ਹਰਪ੍ਰੀਤ ਅੰਦਰ ਨਹੀਂ ਹੈਗੀ ਸੀ? ਹਰਪ੍ਰੀਤ, ਮੈਂ ਤਾਂ ਤੜਕੇ ਦਾ ਤਾਸ਼ ਖੇਡਣ ਗਿਆ ਸੀ, ਸੱਸ ਚੋਂ ਆ ਕੇ ਮੈਂ ਇੱਥੇ ਹੀ ਬਹਿ ਗਿਆ। ਮੈਂ ਕਿਹਾ ਅੰਦਰ ਰੌਲਾ ਪਈ ਜਾਂਦਾ, ਕਾਹਨੂੰ ਅੰਦਰ ਜਾਣਾਗਾ, ਤੇ ਮੈਂ ਕਿ ਉਰੇ ਬਹਿ ਗਿਆ। ਮੈਂ ਤਾਂ ਇੱਥੇ ਅੰਦਰ ਹੀ ਹੋਊਗੀ ਤੁਹਾਡੇ ਕੋਲੇ।
ਨਾ ਨਾ ਭਾਈ, ਉਹ ਤਾਂ ਸਵੇਰ ਦੀ ਹੈ ਨਹੀਂ, ਆਹ 2-3 ਘੰਟੇ ਹੋ ਗਏ, ਉਦੋਂ ਦੇਖੀ ਸੀ। ਉਦੋਂ ਬਾਅਦ ਮੈਨੂੰ ਐ ਲੱਗਿਆ ਮੈਂ ਕਿਹਾ ਕਿਤੇ ਚੱਲ ਤੁਸੀਂ ਦੋਵੇਂ ਜਣੇ ਇੱਧਰ ਉੱਧਰ ਵਾਗੇ ਹੋਵੋਗੇ ਤਾਂ ਕਰਕੇ।
ਨਹੀਂ ਨਹੀਂ, ਮੈਂ ਤਾਂ ਬਾਹਰ ਸੱਸ ਚੋਂ ਫੋਨ ਆ ਗਿਆ ਸੀ, ਉਹ ਵਿਹਲੇ ਬੈਠੇ ਸੀ, ਕਹਿੰਦੇ ਆ ਜਾ, ਉਧਰ ਜਾ ਵੜਿਆ ਮੈਂ। ਆਪਾਂ ਇੱਧਰ ਤਾਏ ਕੇ ਦੇਖ ਆਉਣੇ ਆ, ਤਾਏ ਕੇ ਨਾ ਬਾਗੀ ਹੋਵੇ।
ਅੱਛਾ, ਪਰ ਐ ਕਮਲੀ ਜੀ ਦੱਸੇ ਬਿਨਾਂ ਤਾਂ ਉਹ ਜਾਂਦੀ ਨਹੀਂ। ਉਹ ਤਾਂ ਮੈਨੂੰ ਕਹਿ ਕੇ ਜਾਂਦੀ ਹੁੰਦੀ ਆ ਵੀ ਭਾਬੀ ਚੱਲ ਮੈਂ ਤਾਏ ਘਰੇ ਜਾਂਦੀ ਆ। ਚੱਲ ਹਾਂ, ਫਿਕਰ ਕਰਨ ਵਾਲੀ ਤਾਂ ਕਿਹੜੀ ਗੱਲ ਆ, ਇੱਧਰ ਤਾਏ ਕੇ ਘਰੇ ਗਈ ਹੋਊਗੀ।
ਫਿਰ ਆ ਜਾਊਗੀ ਆਪੇ, ਕੋਈ ਗੱਲ ਨਹੀਂ। ਫਿਰ ਉਹਨੂੰ ਕਿਹੜਾ ਪਿੰਡ ਦੇ ਰਾਹ ਭੁੱਲਿਆ।
ਹਾਂ ਹਾਂ ਹਾਂ, ਉਹ ਤਾਂ ਚੱਲ ਠੀਕ ਆ।
ਹਾਂ,
ਚੱਲ ਐ ਕਰ ਤੇ ਆਹ ਤੂੰ ਬੈਠ ਇੱਥੇ ਜਾਂ ਤੇ ਜਾਂ ਉੱਥੇ ਆ ਜਾ, ਰੋਟੀ ਖਾ ਲੈ ਫਿਰ ਭਾਈ।
ਅੰਦਰ ਨਹੀਂ ਮੈਂ ਆਉਂਦਾ, ਅੰਦਰ ਤਾਂ ਕਲੇਸ਼ ਪਈ ਜਾਂਦਾ, ਮੈਨੂੰ ਸੁਣੀ ਜਾਂਦਾ ਸਾਰਾ ਕੁਝ। ਤੇ ਤੂੰ ਉਰੇ ਲਿਆ ਦੇ ਰੋਟੀ ਮੈਨੂੰ।
ਵੇ ਕੀ ਕਰਾਂ ਲਾਡੀ, ਹੁਣ ਮੇਰੇ ਕੀ ਸਾਰੇ ਆ ਭਾਈ।
ਹੈਲੋ, ਤੈਨੂੰ ਕਿੰਨੀ ਵਾਰੀ ਕਿਹਾ ਮੈਂ, ਮੈਨੂੰ ਐ ਫੋਨ ਨਾ ਕਰਿਆ ਕਰ ਤੂੰ। ਓਹੋ, ਤੈਨੂੰ ਪਤਾ ਹੈ ਕਿੰਨੀਆਂ ਪਰਚਿੱਟੀਆਂ ਨੇ, ਜੇ ਕੋਈ ਚੱਕ ਲੈਂਦਾ ਫੋਨ। ਸਾਰੇ ਕੋਲੇ ਬੈਠੇ ਸੀ ਮੇਰੇ। ਮੈਨੂੰ ਪਤਾ ਹੈਗਾ, ਮੈਨੂੰ ਪਤਾ ਹੈ, ਹਜੇ ਕੰਮ ਨਹੀਂ ਹੋ ਸਕਦਾ ਆਪਣਾ। ਤੂੰ ਤਾਂ ਹੋਰ ਹੀ ਗੱਲ ਕਰੀ ਜਾਂਦਾ ਹੈਗਾ। ਓਹੋ, ਹੁਣ ਤਾਂ ਇਹਨੇ ਹੋਰ ਹੋਰ ਵੰਝ ਕੱਢਤਾ, ਕਹਿੰਦਾ ਸ਼ਹਿਰ ਜਾ ਕੇ ਰਹਿਣਾ। ਜੇ ਸ਼ਹਿਰ ਜਾ ਕੇ ਰਹਿਣ ਲੱਗ ਗਏ ਤਾਂ ਇੱਥੇ ਕੁਝ ਵੀ ਨਹੀਂ ਹੱਲ ਹੋਣਾ ਮੇਰਾ। ਚੱਲ ਠੀਕ ਹੈ, ਤੂੰ ਮੈਨੂੰ ਐ ਫੋਨ ਨਾ ਕਰਿਆ ਕਰ, ਮੈਂ ਆਪੇ ਜਦੋਂ ਮੈਨੂੰ ਲੋੜ ਹੋਊ ਮੈਂ ਆਪੇ ਫੋਨ ਲਾ ਲਿਆ ਕਰੂੰਗੀ। ਚੱਲ ਠੀਕ ਹੈ ਯਾਰ, ਠੀਕ ਹੈ, ਮੈਂ ਆਪੇ ਫੋਨ ਕਰੂੰਗੀ। ਠੀਕ ਹੈ, ਤੂੰ ਮੈਨੂੰ ਐ ਫੋਨ ਨਾ ਲਾਇਆ ਕਰ। ਜਦੋਂ ਕੋਈ ਕੰਮ ਹੋਇਆ ਮੈਂ ਤੈਨੂੰ ਉਦੋਂ ਦੱਸ ਦੂੰਗੀ। ਚੰਗਾ, ਕੱਟ ਦੇ ਫੋਨ ਹੁਣ ਤੂੰ। ਠੀਕ ਹੈ। ਹੁਣ ਮੈਂ ਕੀ ਬਹਾਨਾ ਲਾਵਾਂ, ਕਿਹੜੇ ਹਿਸਾਬ ਨਾਲ ਇਹਨੂੰ ਰੋਕਾਂ ਵੀ ਆਪਾਂ ਸ਼ਹਿਰ ਨਹੀਂ ਰਹਿਣਾ? ਜੇ ਇਹ ਮੈਨੂੰ ਸ਼ਹਿਰ ਲੈ ਕੇ ਵਗ ਗਿਆ ਤਾਂ ਮੇਰਾ ਸਾਰਾ ਕੰਮ ਵਿੱਚ ਹੀ ਰਹਿ ਜਾਣਾ, ਮੇਰੇ ਤੋਂ ਕੋਈ ਵੀ ਹੱਲ ਨਹੀਂ ਹੋਣਾ। ਕੋਈ ਸਕੀਮ ਲਾਉਣੀ ਪੈਣੀ ਹੈ। ਕੋਈ ਗੱਲ ਨਹੀਂ, ਹੁਣ ਮੈਂ ਸਕੀਮ ਕੋਈ ਹੋਰ ਲਾਉਂਗੀ। ਹੱਲ ਤਾਂ ਮੈਨੂੰ ਕਰਨਾ ਹੀ ਪੈਣਾ ਹੈ।
ਬੇ ਲਾਡੀ, ਬੇ ਲੱਗਿਆ ਕੁਛ ਪਤਾ? ਭਾਈ ਹਰਪ੍ਰੀਤ ਤਾਂ ਤਾਏ ਕੇ ਘਰੇ ਵੀ ਹੈ ਨਹੀਂ, ਮੈਂ ਤਾਂ ਗਵਾਂਢੀਆਂ ਦੇ ਘਰੇ ਵੀ ਦੇਖ ਆਈ, ਮੈਨੂੰ ਤਾਂ ਕਿਤੇ ਨਹੀਂ ਥਈ।
ਹੋਰ ਭਾਬੀ, ਆ ਮੇਰਾ ਤਾਂ ਫੋਨ ਵੀ ਨਹੀਂ ਚੱਕਦੀ, ਪਤਾ ਨਹੀਂ ਕਿੱਥੇ ਗਈ ਹੈ, ਨਾ ਕੁਝ ਦੱਸਿਆ ਨਾ ਕਰਿਆ।
ਬੇ ਭਾਈ ਪਹਿਲੀ ਵਾਰ ਹੋਈ ਹੈ ਇਹ ਜੀ ਗੱਲ ਵੀ ਹਰਪ੍ਰੀਤ ਬਿਨਾਂ ਦੱਸੇ ਘਰੋਂ ਗਈ ਆ। ਉਹਨੇ ਤਾਂ ਕਿਤੇ ਮਰਜ਼ੀ ਜਾਵੇ, ਉਹ ਤਾਂ ਮੈਨੂੰ ਪਹਿਲਾਂ ਦੱਸ ਦਿੰਦੀ ਆ, ਭਾਬੀ ਮੈਂ ਇੱਥੇ ਜਾਣਾ ਜਾਂ ਜਾਨੀ ਆ।
ਤੇ ਹੋਰ ਮੇਰੇ ਕੋਲ ਤਾਂ ਆਪ ਉਹ ਕੱਲੀ ਕੱਲੀ ਗੱਲ ਕਰਦੀ ਐ। ਚੱਲ ਤੂੰ ਐਂ ਕਰ, ਤੂੰ ਟੈਨਸ਼ਨ ਨਾ ਲੈ, ਮੈਨੂੰ ਲੱਗਦਾ ਅੰਦਰ ਬੇਬੇ ਨੇ ਨਾ ਭੇਜੀ ਹੋਵੇ ਕਿਤੇ।
ਕਿਹਨੂੰ ਭੇਜਿਆ ਪੁੱਤ? ਕਿੱਥੇ ਭੇਜਿਆ?
ਬੇਬੇ ਬਹਿ ਜਾ, ਕੁਛ ਨਹੀਂ, ਬਸ ਉਹ ਤਾਂ ਟੈਨਸ਼ਨ ਜੀ ਹੋਈ ਪਈ ਆ, ਤੜਕੇ ਦੀ ਹਰਪ੍ਰੀਤ ਨਹੀਂ ਆਈ, ਮੈਨੂੰ ਲੱਗਿਆ ਕਿਤੇ ਤੂੰ ਨਾ ਭੇਜਦੀ ਹੋਵੇ ਕਿਤੇ।
ਹਰਪ੍ਰੀਤ ਨਹੀਂ ਇੱਥੇ ਆਈ?
ਉਹ ਨਹੀਂ ਨਹੀਂ ਬੇਬੇ, ਇੱਥੇ ਆਉਣ ਦਾ ਮਤਲਬ ਇਹ ਨਹੀਂ, ਇਹਦੇ ਕਹਿਣ ਦਾ ਮਤਲਬ ਇਹ ਆ ਵੀ ਪਤਾ ਨਹੀਂ ਉਹ ਕਿੱਥੇ ਗਈ ਆ, ਸਾਨੂੰ ਦਿਖੀ ਨਹੀਂ ਹੈਗੀ ਉਹ।
ਨਾ ਅੱਗੇ ਤਾਂ ਮੇਰੀ ਕੁੜੀ ਕਦੇ ਗਈ ਨਹੀਂ, ਤੇ ਹੁਣ ਕਿੱਥੇ ਵਗ ਗਈ ਫਿਰ?
ਉਹ ਨਹੀਂ ਬੇਬੇ, ਉਹੀ ਤਾਂ ਤੁਹਾਨੂੰ ਪੁੱਛਦੇ ਸੀ ਵੀ ਤੁਸੀਂ ਤਾਂ ਨਹੀਂ ਕਿਤੇ ਭੇਜਤਾ ਉਹਨੂੰ, ਜਾਂ ਕਿਸੇ ਕੰਮ ਧੰਦੇ ਜਾਂ ਕਿਸੇ ਕੁੜੀ ਕੱਤਰੀ ਦੇ ਨਾਲ।
ਹੋਰ
ਨਹੀਂ ਮੈਂ ਨਹੀਂ ਭੇਜਿਆ ਵੀਰਪਾਲ, ਕਿਤੇ ਇਹਨਾਂ ਦਾ ਨਹੀਂ ਬੇੜਾ ਰਹਿ ਗਿਆ। ਹਾਏ ਓਏ, ਨਹੀਂ ਮੈਂ ਤਾਂ ਜਮੀ ਲੁੱਟੀ ਗਈ ਆ, ਮੇਰੀ ਧੀ ਨਾ ਆਈ ਨਹੀਂ।
ਬੇਬੇ।
ਇਹਨਾਂ ਦਾ ਬਹਿ ਜਾ ਬੇੜਾ, ਮੈਂ ਤਾਂ ਕਹਿੰਦੀ ਆ ਇਹ ਮਰ ਜਾਣ, ਇਹਨਾਂ ਦਾ ਕੱਖ ਨਾ ਰਹੇ, ਮੈਂ ਤਾਂ ਕਹਿੰਦੀ ਆ।
ਬੇਬੇ। ਉਹ ਬੇਬੇ, ਗੱਲ ਤਾਂ ਸੁਣ ਲਾ, ਉਹ ਤੂੰ ਮੇਰੀ ਗੱਲ ਤਾਂ ਸੁਣ ਲਾ।
ਬੇਬੇ ਗੱਲ ਤਾਂ ਸੁਣ, ਰੌਲਾ ਕਾਹਤੋਂ?
ਮੈਂ ਪੁੱਤ ਮੈਂ ਕੀ ਗੱਲ ਸੁਣ ਲਾ, ਮੇਰੀ ਧੀ ਸ਼ਹਿਰ ਦੀ ਨਹੀਂ ਆਈ।
ਓਹੋ ਬੇਬੇ,
ਉਹ ਤੂੰ ਚੁੱਪ ਕਰ ਬੇਬੇ, ਐਵੇਂ ਝੱਜੂ ਨਾ ਪਾ ਐਵੇਂ।
ਕਿਉਂ ਬੇਬੇ ਰੌਲਾ ਪਾਇਆ ਤੂੰ? ਗੱਲ ਤਾਂ ਸੁਣ ਲੈ ਪਹਿਲਾਂ।
ਮੈਂ ਕੀ ਗੱਲ ਸੁਣਾ ਵੀਰਪਾਲ, ਤੂੰ ਕਹਿੰਦੀ ਮੈਂ ਸਾਰੇ ਦੇ ਗਈ।
ਓ ਬੇਬੇ ਰੌਲਾ ਨਾ ਪਾ, ਕੋਈ ਮਰਿਆ ਥੋੜੀ ਐ ਬੈਣ ਪਾਉਣ ਲੱਗੀ ਤੂੰ।
ਹੋਰ ਕੀ ਹੈ, ਆਪਾਂ ਨੂੰ ਤਾਂ ਇਹ ਪਤਾ ਵੀ ਨਹੀਂ ਕਿ ਪਤਾ ਉਹਦੀ ਸਹੇਲੀ ਕੋਲੇ ਗਈ ਹੋਵੇ ਉਹ।
ਆ ਚੌੜੇ ਤੇ ਨਾ ਕਿਤੇ ਕਿਸੇ ਨੂੰ ਕੁਛ ਕਹਤਾ ਹੋਵੇ। ਆਏ ਹਾਏ ਹਾਏ, ਉਹ ਬੇੜਾ ਰਹਿ ਗਿਆ ਗੁੰਡੀ ਦਾ, ਉਹਨੇ ਨਾ ਕਿਤੇ ਮੇਰੀ ਧੀ ਮਰਵਾਤੀ ਹੋਵੇ, ਉਹ ਚੌਰਾ ਲੈ ਕੇ ਆਇਆ।
ਉਹ ਬੇਬੇ ਤੂੰ ਰੌਲਾ ਨਾ ਪਾ, ਰੌਲਾ
ਹਾਏ
ਬੇਬੇ ਕਾਹਤੋਂ ਐ ਕਰੀ ਜਾਂਦੀ
ਨਾ ਪਾ,
ਮੇਰੀ ਧੀ ਦਾ
ਆ?
ਚੁੱਪ ਕਰ, ਮੈਂ ਲਾਉਣਾ ਫੋਨ ਲਾਉਣਾ, ਤੂੰ ਚੁੱਪ ਕਰ, ਮੈਂ ਫੋਨ ਲਾਉਣਾ।
ਪਤਾ ਕਰ ਲੋ, ਫੋਨ ਲਾ ਲਾ।
ਬੇਬੇ ਐ ਨਹੀਂ ਕਰਦੇ ਹੁੰਦੇ, ਦੇਖੀ ਕਾਹਤੋਂ ਆਪਦਾ ਆਪ ਗਮਾਇਆ ਤੂੰ,
ਹਾਏ,
ਰੌਲਾ ਥੋੜੀ ਪਾਉਂਦੇ ਆ।
ਘੰਟੀ ਗਈ।
ਆ ਚੱਕ ਲੈ ਭਾਬੀ।
ਹੈਲੋ ਹਰਪ੍ਰੀਤ,
ਹਾਂ ਭਾਬੀ।
ਪਹਿਲਾਂ ਤੂੰ ਮੈਨੂੰ ਐਂ ਦੱਸ ਹੈ ਕਿੱਥੇ ਆ?
ਭਾਬੀ, ਮੈਂ ਤਾਂ ਆਪਦੇ ਸਹੁਰੇ ਬਾਗੀ।
ਸਹੁਰੇ ਬਾਗੀ? ਕੀ ਗੱਲ, ਤੂੰ ਮੈਨੂੰ ਦੱਸ ਕੇ ਵੀ ਨਹੀਂ ਗਈ?
ਭਾਬੀ, ਮੈਂ ਤੈਨੂੰ ਫੇਰ ਦੱਸੂਗੀ।
ਲੈ ਫੇਰ ਵਾਲੀ ਕਿਹੜੀ ਗੱਲ ਆ, ਤੂੰ ਹੁਣੀ ਦੱਸ ਦੇ ਨਾ, ਨਾਲੇ ਐ ਬਿਨਾਂ ਦੱਸੇ ਕਿਵੇਂ ਬਾਗੀ? ਅੱਗੇ ਤਾਂ ਮੇਰੇ ਤੋਂ ਬਿਨਾਂ ਪੁੱਛੇ ਕਦੇ ਊਂ ਹੀ ਨਹੀਂ ਕਿਤੇ ਗਈ ਸੀ।
ਨਹੀਂ ਭਾਬੀ, ਮੈਂ ਤੈਨੂੰ ਫੇਰ ਹੀ ਦੱਸੂਗੀ।
ਲੈ ਦੱਸ, ਫੋਨ ਹੀ ਕੱਟ ਗਈ। ਲੈ ਬੇਬੇ, ਤੂੰ ਹੀ ਰੌਲਾ ਪਾਈ ਜਾਂਦੀ ਸੀ, ਹਰਪ੍ਰੀਤ ਆਪਦੇ ਸਹੁਰੇ ਵਾਗੀ।
ਲੈ ਸਹੁਰੇ ਬਾਗੀ, ਮੈਂ ਇੱਥੇ ਆਪਦੇ ਸਹੁਰੇ ਬੈਠਾ, ਉਹ ਉੱਥੇ ਬਾਗੀ ਮੂੰਹ ਚੱਕ ਕੇ। ਬੇਬੇ ਉਹਦਾ ਫਰਜ਼ ਨਹੀਂ ਬਣਦਾ ਸੀ ਮੈਨੂੰ ਦੱਸਣ ਦਾ? ਇੱਕ ਵਾਰੀ ਤਾਂ ਦੱਸ ਦਿੰਦੀ। ਲੈ ਦੇਖ ਲੈ ਹੁਣ ਕੁੱਟ ਖਾਣ ਦੀਆਂ ਗੱਲਾਂ ਕਰਦੀ ਐ।
ਮੈਂ ਚੱਲ ਕੋਈ ਨਾ ਪੁੱਤ, ਉਹਦੀ ਸੱਸ ਨੇ ਕਹਿਤਾ ਵੀ ਚੱਲ ਮੈਂ ਸੱਸ ਦਾ ਪਤਾ ਲੈ ਆਵਾਂ, ਬਾਹਲੇ ਦਿਨ ਹੋ ਗਏ, ਪਰ ਕਮਲੀ ਜੀ ਨੇ ਦੱਸ ਕੇ ਤਾਂ ਜਾਣਾ ਸੀ।
ਤੇ ਸੱਸ ਦਾ ਕਿਹੜਾ ਮੈਨੂੰ ਫੋਨ ਆਇਆ? ਮੈਨੂੰ ਫੋਨ ਕਰਕੇ ਦੱਸ ਦਿੰਦੀ ਉਹ।
ਉਹ ਉਹੀ ਬਾਗੀ ਹੋਣੀ।
ਕੁੱਟ ਖਾਣ ਦੀਆਂ ਗੱਲਾਂ ਕਰਦੀ ਐ, ਹੱਥੋਂ ਨਿਕਲੀ ਫਿਰਦੀ ਐ। ਫੇਰ ਨਾ ਕਿਹਾ ਮੈਂ ਹੱਥ ਫੇਰੀ ਕਰਤੀ ਉਹਦੀ।
ਓਹੋ
ਲੈ ਫੜਾ ਭਾਬੀ ਮੇਰਾ ਫੋਨ।
ਲੈ ਦੇਖ ਲੈ ਵੀਰਪਾਲ, ਚੱਲ ਕੋਈ ਨਾ, ਉਹ ਬਾਗੀ ਹੋਣੀ, ਪਰ ਕਮਲੀ ਜੀ ਨੇ ਦੱਸਣਾ ਸੀ।
ਬੇਬੇ, ਆਹੀ ਗੱਲ ਦੀ ਤਾਂ ਮੈਨੂੰ ਫਿਕਰ ਲੱਗੀ ਪਈ ਆ। ਤੁਹਾਨੂੰ ਵੀ ਪਤਾ ਵੀ ਅੱਜ ਤੱਕ ਕਦੇ ਇਹੋ ਜਿਹਾ ਦਿਨ ਨਹੀਂ ਆਇਆ ਵੀ ਹਰਪ੍ਰੀਤ ਆਪਣੇ ਤੋਂ ਬਿਨਾਂ ਪੁੱਛੇ ਤਾਏ ਕੇ ਘਰ ਤੱਕ ਵੀ ਵਗ ਜੇ।
ਨਾ ਪੁੱਤ, ਉਹ ਤਾਂ ਗਈ ਨਹੀਂ ਸੀ, ਤਾਂ ਹੀ ਤਾਂ ਪੁੱਤ ਮੇਰਾ ਤਾਂ ਕਾਲਜਾ ਨਿਕਲ ਗਿਆ ਸੀ। ਮੈਂ ਆਖਿਆ ਕਿਤੇ ਉਹੀ ਨਾ ਕਿਸੇ ਨੇ ਮਾਰ ਮੂਰਤੀ ਹੋਵੇ ਮੇਰੀ ਧੀ।
ਉਹ ਨਹੀਂ ਬੇਬੇ, ਤੂੰ ਤਾਂ ਉਹ ਵੀ ਬਾਹਲਾ ਸੋਚਦੀ ਆ, ਉਹ ਹੀ ਪੁੱਠੇ ਪਾਸੇ ਦਿਮਾਗ ਲਾਈ ਜਾਂਦੀ ਰਹਿੰਦੀ ਆ। ਚੱਲ ਕੋਈ ਗੱਲ ਨਹੀਂ, ਮੈਨੂੰ ਤਾਂ ਬਸ ਫਿਕਰ ਜੀ ਲੱਗੀ ਪਈ ਆ ਬੇਬੇ।
ਤੇ ਹੁਣ ਤੂੰ ਪੁੱਤ ਉਹਨੂੰ ਕਹਿ ਵੀ ਆ ਜਾ।
ਨਹੀਂ ਨਹੀਂ ਬੇਬੇ, ਉਹੀ ਤੈਨੂੰ ਦੱਸਦੀ ਸੀ। ਉਹ ਮੈਨੂੰ ਐਂ ਕਹਿੰਦੀ ਸੀ, ਕਹਿੰਦੀ ਤੈਨੂੰ ਫੋਨ ਤੇ ਦੱਸਦੀ ਆ ਕੁਛ, ਪਤਾ ਨਹੀਂ ਕੀ ਗੱਲ ਆ ਇਹ ਜੀ।
ਇਹੋ ਜੀ ਕੀ ਗੱਲ ਹੋ ਗਈ ਪੁੱਤ?
ਪਤਾ ਨਹੀਂ ਬੇਬੇ, ਇਹ ਤਾਂ ਹੁਣ ਉਹਦੇ ਨਾਲ ਗੱਲ ਕਰਕੇ ਪਤਾ ਲੱਗੂ।
ਲੈ ਤੂੰ ਇਹਨੂੰ ਫੋਨ ਕਰ ਦੇ, ਮੈਂ ਆਪ ਹੀ ਆ ਜਾਂਦਾ ਸਪੀਲ ਦਾ ਘੁੱਟ ਕਿੱਥੇ ਔਖੀ ਹੋਈ ਗਰਮੀ 'ਚ।
ਲੈ, ਮੈਂ ਕਿਹਾ ਮੈਂ ਆਪ ਹੀ ਲੈ ਜਾਂਦੀ ਆ, ਕੁਛ ਨਹੀਂ ਹੁੰਦਾਗਾ। ਆਹ ਤਾਂ ਟੁੱਟ ਜੂਗਾ, ਮੈਂ ਤਾਂ ਇੱਥੇ ਹੀ ਬਹਿ ਜਾਂਦੀ ਹੈਗੀ ਥੱਲੇ ਹੁਣ।
ਚੱਲ ਕੋਈ ਨਹੀਂ, ਬੈਠ ਇੱਥੇ। ਤੇ ਤੂੰ ਆਪਦਾ ਸਮਾਨ ਸਮੂਨ ਸਾਰਾ ਕੁਝ ਫਿੱਟ ਕਰ ਲਿਆ ਕੰਮ?
ਮੇਰੀ ਗੱਲ ਸੁਣੋ ਜੀ, ਸਮਾਨ ਹੁਣ ਆਪਾਂ ਕਾਹਦੇ ਵਾਸਤੇ ਬੰਨਾਂਗੇ? ਤੁਸੀਂ ਐਂ ਵੇਖੋ ਵੀ ਸਾਰਾ ਭਰਿਆ ਭੰਨਿਆ ਘਰ ਛੱਡ ਕੇ ਆਪਾਂ ਕਿੱਥੇ ਜਾਵਾਂਗੇ? ਤੁਹਾਡੇ ਬਿਨਾਂ ਤਾਂ ਘਰ ਦਾ ਨਾਸ ਮਾਰ ਦੇਣਾ ਇਹਨਾਂ ਨੇ।
ਮੈਂ 2 ਮਹੀਨਿਆਂ ਦੀ ਖਾਤਰ ਕਿਰਾਏ ਤੇ ਘਰ ਪੁੱਛ ਲਿਆ ਕੇਰਾਂ, ਆਪਾਂ 2 ਮਹੀਨੇ ਦੇਖਦੇ ਆ, ਫਿਰ ਉਦੋਂ ਬਾਅਦ ਚ ਆਪਾਂ ਆਪਦਾ ਮਕਾਨ ਲੈ ਲਾਂਗੇ। ਇੱਥੇ ਨਹੀਂ ਲੋਟ ਆਉਂਦਾ ਰੋ ਕੁਛ ਮੈਥੋਂ ਕਿਸੇ ਵੱਜਿਆ ਕਿਸੇ ਇਹਨਾਂ ਦੇ ਸੱਟ ਫੇਟ, ਫੇਰ ਕੰਮ ਕਹਾਣੀ ਵਿਗੜ ਜੂ, ਲੋਟ ਨਹੀਂ ਆਉਣੀ।
ਓਹੋ, ਤੁਸੀਂ ਗੱਲ ਨਹੀਂ ਸਮਝਦੇ। ਮੇਰੀ ਗੱਲ ਸੁਣੋ, ਇੱਥੇ ਤਾਂ ਹੁਣ ਸਾਰਾ ਦਿਨ ਇਹ ਆਪ ਕੰਮ ਕਰਦੀਆਂ ਨੇ, ਉੱਥੇ ਆਪਾਂ ਨੂੰ ਆਪ ਕਰਨਾ ਪਿਆ ਕਰੂਗਾ।
ਓਹੋ,
ਸਾਰਾ ਘਰ ਖਰਾਬ ਕਰ ਦੇਣਗੀਆਂ ਇਹ। ਨਾਲੇ ਇੰਨੀ ਜ਼ਮੀਨ ਜਾਇਦਾਦ ਸਭ ਕੁਝ ਛੱਡ ਕੇ ਆਪਾਂ ਕਿਵੇਂ ਜਾ ਸਕਦੇ ਆਂ?
ਉਹ ਤਾਂ ਖੈਰ ਤੇਰੀ ਗੱਲ ਸਿਆਣੀ ਐ ਇਹ
ਤੁਹਾਡੇ ਬਿਨਾਂ ਤਾਂ ਇਹਨਾਂ ਨੇ ਨਾਸ ਮਾਰ ਦੇਣਾ ਘਰ ਦਾ।
ਗੱਲ ਤਾਂ ਠੀਕ ਐ।
ਮੇਰੀ ਗੱਲ ਸੁਣੋ, ਤੁਹਾਨੂੰ ਨਹੀਂ ਪਤਾ ਇਸ ਗੱਲ ਦਾ, ਇਹ ਬਹੁਤ ਪ੍ਰਚਿੱਤੀਆਂ ਨੇ। ਇਹ ਨਹੀਂ ਪਤਾ ਇਹ ਰੀਸ ਕਰ ਲੈਣ, ਕੋਈ ਲਿਆ ਕੇ ਇੱਥੇ ਬੰਦਾ ਬਿਠਾ ਦੇਣ ਘਰੇ, ਫੇਰ ਕੀ ਕਰ ਲੇਗਾ ਤੂੰ?
ਤੂੰ ਬੰਦੇ ਦੀ ਗੱਲ ਕਰਦੀ ਐ, ਐ ਕੀ ਹਿੰਮਤ ਕਿਸੇ ਦੀ ਬਾਹਰ ਗਿਆ ਜੇ ਕੋਈ, ਜੇ ਮਾਰ ਕੇ ਇਹਨਾਂ ਨੂੰ ਨਾਲੇ ਬੰਦੇ ਨੂੰ ਥਾਂ ਨਾ ਕੱਢ ਦਿਆਂ।
ਵੇ ਤੈਨੂੰ ਨਹੀਂ ਪਤਾ ਇਹ ਖੈਦੀਆਂ ਮਾਰੀਆਂ ਕੀ ਕੁਛ ਕਰਨਗੀਆਂ, ਤਾਂ ਹੀ ਤੈਨੂੰ ਸਮਝਾਉਣੀ ਆ ਵੀ ਆਪਣਾ ਇੱਥੋਂ ਜਾਇਆ ਨਹੀਂ ਸਰਦਾ। ਇੰਨਾ ਔਖਾ ਹੋ ਕੇ ਤੂੰ ਘਰ ਬੰਨਿਆ ਹੈਗਾ, ਜ਼ਮੀਨ ਜਾਇਦਾਦ ਬਣਾਈ ਹੈਗੀ, ਇਹਨਾਂ ਦਾ ਕੀ ਪਤਾ ਮਿੰਟ 'ਚ ਰੋਲ ਦੇਣਗੀਆਂ ਸਾਰਾ ਕੁਛ।
ਇਹ ਵੀ ਗੱਲ ਤੇਰੀ ਠੀਕ ਹੈ, ਖਰਾ ਸਿਆਣੀ ਐ।
ਤੂੰ ਮਾੜਾ ਮੋਟਾ ਅਕਲ ਨੂੰ ਹੱਥ ਮਾਰ। ਜਿਹੜੇ ਤੂੰ ਇੰਨੇ ਸਾਰੀ ਉਮਰ ਕੱਢ ਲਈ ਆਹ ਜ਼ਮੀਨ ਜਾਇਦਾਦ ਬਣਾਉਂਦੇ ਨੇ, ਘਰ ਬਣਾਉਂਦੇ ਨੇ, ਤੇ ਤੇਰੀ ਸਾਰੀ ਖਰਾਬ ਕਰ ਦੇਣਗੀਆਂ ਇਹ। ਤੂੰ ਮੇਰੀ ਫਿਕਰ ਨਾ ਕਰ, ਮੈਂ ਤਾਂ ਇਹਨਾਂ ਨਾਲ ਆਪੇ ਕੱਟ ਲੂੰਗੀ। ਮੈਨੂੰ ਤਾਂ ਇਹਨਾਂ ਦੀ ਆਦਤ ਪੈ ਗਈ ਹੁਣ, ਜਿਵੇਂ ਇਹ ਕਰਨਗੀਆਂ ਉਵੇਂ ਮੈਂ ਕਰੀ ਚੱਲੂ ਇਹਨਾਂ ਦੇ ਨਾਲ, ਤੇ ਆਪਾਂ ਘਰ ਛੱਡ ਕੇ ਨਹੀਂ ਜਾਂਦੇ।
ਹਾਂ ਹਾਂ, ਤੇਰੀ ਗੱਲ ਇਹ ਵੀ ਠੀਕ ਹੈ, ਘਰ ਛੱਡ ਕੇ ਹੁਣ ਜਾਇਆ ਵੀ ਖਰ ਕਿੱਥੇ ਜਾਂਦਾ ਹੈ। ਮੈਂ ਤਾਂ ਇਸੇ ਗੱਲਾਂ ਮਾਰੀ ਟਲਦਾ ਸੀ ਵੀ ਰੋਜ਼ ਕਲੇਸ਼ ਰੋਜ਼ ਕਲੇਸ਼, ਐਵੇਂ ਬੁਰਾ ਲੱਗਦਾ ਬੰਦਾ।
ਕੁਛ ਨਹੀਂ ਹੁੰਦਾ, ਆਪੇ ਕਲੇਸ਼ ਕਲੂਸ ਆਪੇ ਚੱਲਦਾ ਰਹੂਗਾ ਇਹ ਤਾਂ।
ਚੱਲ ਠੀਕ ਹੈ ਫਿਰ, ਚੱਲ ਤੂੰ ਘਰੇ ਫਿਰ, ਮੈਂ ਥੋੜਾ ਜਿਹਾ ਕੰਮ ਰਹਿੰਦਾ ਇਹ ਕਰਕੇ ਆ ਜਾਣਾ।
ਚੱਲ ਠੀਕ ਹੈ, ਮੈਂ ਤਾਂ ਜਾਨੀ ਆ। ਚਾਹ ਪੀ ਲਈ, ਚਾਹ ਨਾ ਠੰਡੀ ਕਰ ਲਈ ਹੁਣ।
ਚੱਲ ਕੋਈ ਨਹੀਂ, ਮੈਂ ਪੀਣਾ ਕਿ ਘੁੱਟ, ਤੂੰ ਚੱਲ।
ਆਹੋ।
ਗੱਲ ਤਾਂ ਲੋਟ ਹੈ ਇਹਦੀ। ਜੇ ਇਹ ਆਪਾਂ ਇੱਥੋਂ ਜੁੱਲੀ ਬਿਸਤਰਾ ਚੱਕ ਕੇ ਤੁਰ ਪਏ, ਖਬਰਾਂ ਕੀ ਕਰਨਗੀਆਂ ਇਹ, ਕੀ ਕੁਛ ਕਰਨਗੀਆਂ, ਫਿਰ ਲੋਟ ਹੀ ਨਹੀਂ ਆਉਣੀ ਕਹਾਣੀ ਮੁੜ ਕੇ ਜੇ ਕੇਰਾਂ ਵਿਗੜ ਗਈ ਬਣਤ।
ਇੱਥੇ ਜੇ ਇਕੱਠਾ ਕਰਦੇ ਮੈਂ ਪਾ ਦੂੰਗੀ।
ਹੈ ਨਹੀਂ, ਮੈਂ ਤੈਨੂੰ ਇੱਕ ਗੱਲ ਹੋਰ ਦੱਸਦੀ ਸੀ, ਲੈ ਦੇਖੀ।
ਹਾਂ।
ਮੈਂ ਕਿਹਾ ਅੱਗੇ ਚੱਲ ਆਪਣਾ ਟਾਈਮ ਪਾਸ ਤਾਂ ਹੋਈ ਜਾਂਦਾ ਸੀ ਭੈਣਾਂ ਭੈਣਾਂ ਦਾ, ਤੇ ਉਹਦੇ ਚ ਨਵਾਂ ਕੀ ਹੈ? ਲੈ ਉਦੋਂ ਘਰ ਛੱਡ ਕੇ ਤਿਆਰ ਹੋ ਗਿਆ ਲੈ ਉਹਨੂੰ ਬਾਹਰ ਜਾਣ ਨੂੰ।
ਨਹੀਂ, ਆਈ ਤਾਂ ਮੈਂ ਤੈਨੂੰ ਕਹਿਣੀ ਐ, ਚੱਲ ਆਪਾਂ ਤਾਂ ਕਦੇ ਲੜਦੀਆਂ ਸੀ, ਕਦੇ ਭਿੜਦੀਆਂ ਸੀ, ਇੱਕ ਹੋ ਜਾਂਦੇ, ਤੇ ਇਹਨੇ ਤਾਂ ਜਮੀ ਹੱਦ ਟਪਾਤੀ ਹੁਣ।
ਹੁਣ ਕੀ ਇਲਾਜ ਬਣਾਵਾਂਗੇ?
ਲਾਜ ਕੀ ਬਣਾਉਣਾ, ਆਪਣੇ ਰਹਿ ਰੱਖੂ ਤੇ ਆਪਾਂ ਇਹਨੂੰ ਜਮਾ ਨਹੀਂ ਜਾਣ ਦੇਣਾ ਕਿਤੇ।
ਮੈਨੂੰ ਤਾਂ ਭੈਣੇ ਕੁਛ ਨਹੀਂ ਸੁਝਦਾ, ਜੇ ਤਾਂ ਇੱਥੇ ਕੁਛ ਹੁੰਦਾ ਤਾਂ ਕਰ ਲਾ।
ਨਹੀਂ, ਮੇਰਾ ਤਾਂ ਆਪ ਜੀ ਨਹੀਂ ਕਰਦਾ ਕਾਸੇ ਨੂੰ। ਆ ਜਾ, ਉੱਥੇ ਬੈਠੀ ਐ 10 ਮਿੰਟ।
ਚੱਲ।
ਹਾਂ।
ਕਿਹੜਾ ਕੰਮਾਂ ਨੂੰ ਜੀ ਕਰਦੇ ਨੇ। ਨੀ ਭੈਣੇ, ਕੀ ਘਰ ਸੀ ਆਪਣਾ ਤੇ ਕੀ ਬਣ ਗਿਆ।
ਨਹੀਂ ਭੈਣੇ, ਕੀ ਦੱਸਾਂ, ਮੇਰਾ ਅੰਦਰੋਂ ਕਾਲਜਾ ਪਾਟਿਆ ਪਿਆ ਹੈ। ਦੱਸ ਨਹੀਂ ਸਕਦੀ ਕੁਛ, ਮੈਂ ਬਹੁਤ ਦੁਖੀ ਆ ਮੈਂ।
ਨੀ ਭੈਣੇ, ਦੁਖੀ ਤਾਂ ਮੈਂ ਵੀ ਐ। ਉਹ ਮੁੰਡਾ ਸੀ ਵਿਚਾਰਾ ਕੱਲਾ, ਨਹੀਂ ਜਵਾਕ ਕੀ ਜਾਣ ਦੀ ਲੋੜ ਸੀ, ਆਪ ਦੁਖੀ ਹੋਈ ਜਾਂਦੇ ਆ। ਉਹ ਸ਼ਰਮ ਦਾ ਮਾਰਿਆ ਫੋਨ ਕਰਨੋਂ ਹਟ ਗਿਆ। ਇਹ ਬੰਦੇ ਨੂੰ ਨਹੀਂ ਸ਼ਰਮ ਆਉਂਦੀ ਭੋਰਾ ਵੀ।
ਨਹੀਂ, ਪਿੰਡ 'ਚ ਬਥੇਰੀਆਂ ਗੱਲਾਂ ਕਰਦੇ ਆਪਣੀਆਂ, ਕੀ ਹੋ ਗਿਆ ਜੇ ਕੋਈ ਆਪਣੇ ਮੂੰਹ ਤੇ ਨਹੀਂ ਕਹਿੰਦਾ?
ਇਹ ਜੱਗ ਸਹਾਉਣ ਵਾਲੀਆਂ ਹੋ ਗਈਆਂ, ਫਿਰ ਲੋਕਾਂ ਤਾਂ ਕਰਨਗੀਆਂ ਨੇ ਭੈਣੇ।
ਇਹ ਸ਼ਰਮ ਹੀ ਨਹੀਂ ਮੰਨਦਾ।
ਇਹ ਨਹੀਂ ਹੁਣ ਮੰਨਦਾ।
ਹੁਣ ਕਰੀਏ ਕਿ ਤਾਂ ਕਰੀਏ ਕੀ?
ਨੀ ਭੈਣੇ, ਆਪਾਂ ਕੀ ਕਰਨਾ, ਕਰਨ ਨੂੰ ਤਾਂ ਇਹੀ ਬਥੇਰਾ, ਸਾਰਾ ਕੁਝ ਕਰੀ ਜਾਂਦਾ, ਆਪਾਂ ਨੂੰ ਦਿਸੀ ਜਾਂਦਾ।
ਨਹੀਂ, ਇਹਦੇ ਨਾਲ ਤਾਂ ਜਿੰਨਾ ਬੋਲਾਂਗੇ ਇਹ ਓਨਾ ਹੀ ਗਾਹਾਂ ਵਧੀ ਜਾਊਗਾ।
ਨੀ ਭੈਣੇ, ਮੈਂ ਤਾਂ ਸਾਰੀ ਰਾਤ ਨੀਂਦ ਆਈ ਹਾਰ ਕੇ ਭੈਣੇ, ਮੈਂ ਤਾਂ ਹੁਣ ਚੁੱਪ ਹੀ ਕਰ ਗਈ ਬਸ।
ਨਹੀਂ ਬਸ ਭੈਣੇ, ਮੈਂ ਵੀ ਇਹੀ ਸੋਚ ਲਿਆ, ਰਾਤ ਮਨ 'ਚ ਇਹੀ ਸੋਚੀ ਜਾਂਦੀ ਸੀ ਵੀ ਬਸ ਚੁੱਪ ਹੀ ਠੀਕ ਹੈ, ਇਹਦਾ ਖਹਿੜਾ ਹੀ ਛੱਡ ਦੋ।
ਹੁਣ ਛੱਡਣਾ ਹੀ ਪਊ ਭੈਣੇ ਖੜਾ, ਹੋਰ ਕੀ ਇਲਾਜ ਬਣਾਵਾਂਗੇ? ਹੁਣ ਕਿਸੇ ਪਾਸੇ ਆਪਣਾ ਚਾਰਾ ਚੱਲਦਾ ਨਹੀਂ।
ਨਾ ਭੈਣੇ, ਬਹੁਤ ਇਹਨੇ ਦੁਖੀ ਕਰ ਲਿਆ।
ਨੀ ਭੈਣੇ, ਦੁਖੀ ਵਰਗਾ ਦੁਖੀ, ਇਹ ਬੰਦਾ ਨਹੀਂ ਹਾਰਦਾ, ਆਪਾਂ ਹਾਰ ਗਈਆਂ। ਆਪਣੇ ਦਿਮਾਗ 'ਚ ਸਾਰਾ ਦਿਨ ਟੈਨਸ਼ਨ ਬਹਿ ਗਈ, ਆਪਣੇ ਤਾਂ ਸਾਰੇ ਇਹੀ ਗੱਲ ਘੁੰਮੀ ਜਾਂਦੀ ਹੈ ਆਪਣੇ ਦਿਮਾਗ 'ਚ ਤਾਂ। ਹੁਣ ਆਪਾਂ ਤੋਂ ਕੋਈ ਹੱਲ ਨਹੀਂ ਹੋਣੇ ਦਾ ਹੁੰਦਾ।
ਨਹੀਂ ਭੈਣੇ, ਮੈਂ ਤਾਂ ਕਿੱਦਾਂ ਦੀ ਇਹਦੇ ਨਾਲ ਇੱਕ ਪਾਸਾ ਕਰ ਲਾਂਦੀ, ਮੈਂ ਤਾਂ ਮੇਰੇ ਮਾਪਿਓ ਦੇ ਬੋਲ ਪਗਾਏ ਨੇ।
ਸਾਵੀ ਮਾਂ ਪਿਓ ਦੇ ਧੀਆਂ ਪੁੱਤਾਂ ਦੀ ਸਾਵੀ ਲੱਜ ਰੱਖਦਾ ਭੈਣੇ, ਤਾਂ ਹੀ ਬੈਠੇ ਸੀ ਘਰੇ ਵੀ ਆਪਦੇ ਘਰੇ ਲੜਦੇ ਸੀ ਭਿੜਦੇ ਸੀ, ਆਪਦੇ ਉਹੋ ਜਿਹੇ ਹੋ ਜਾਂਦੇ ਸੀ।
ਚੱਲ ਹੁਣ ਆ ਜਾ। ਚੱਲ ਆ ਜਾ, ਚਾਹ ਦੀ ਘੁੱਟ ਪੀ ਲਈਏ ਹੁਣ। ਇਹਦਾ ਨਹੀਂ ਸਿਆਪਾ ਮੁੱਕਦਾ, ਇਹ ਤਾਂ ਭੁੱਲਣਾ ਪਊਗਾ ਇਹਨੂੰ ਤਾਂ।
ਲੈ ਹਰਪ੍ਰੀਤ, ਇੱਕ ਵਾਰੀ ਤਾਂ ਸਾਨੂੰ ਦੱਸ ਕੇ ਵਗ ਜਾਂਦੀ ਵੀ ਮੈਂ ਆਪਦੇ ਸਹੁਰੇ ਜਾਣ ਲੱਗੀ ਆ। ਨਾਲੇ ਤੈਨੂੰ ਐ ਨਹੀਂ ਆਇਆ ਵੀ ਲਾਡੀ ਤਾਂ ਇੱਥੇ ਫਿਰਦਾ, ਕੱਲੀ ਕੀ ਕਰਨ ਵਾਗੀ? ਕਿਉਂ, ਕੀ ਕਹਿੰਦਾ ਸੀ? ਅੱਛਾ, ਲਾਡੀ ਜ਼ਮੀਨ ਬਾਰੇ ਕਹਿੰਦਾ ਹੈ। ਆ ਕੀ ਗੱਲ ਕਰੀ ਜਾਂਦੀ ਹੈ ਹਰਪ੍ਰੀਤ ਤੂੰ?
ਲੈ ਕਮਾਲ ਹੋ ਗਈ ਵੀ ਅਸੀਂ ਤਾਂ ਕਦੇ ਊਂ ਹੀ ਨਹੀਂ ਸੋਚਿਆ ਵੀ ਲਾਡੀ ਆਏ ਆ ਜਾਂ ਕੁਛ ਹੈ, ਤੇ ਲਾਡੀ ਨੇ ਇੰਨਾ ਕੁਛ ਸੋਚ ਰੱਖਿਆ ਆਪਣੇ ਘਰ ਬਾਰੇ। ਨਾ ਹਰਪ੍ਰੀਤ, ਇਹ ਤਾਂ ਜਮਾਂ ਗਲਤ ਗੱਲ ਆ। ਤੈਨੂੰ ਨਹੀਂ ਪਤਾ ਬਾਪੂ ਜੀ ਕਿੰਨੇ ਦੁਖੀ ਹੋਣਗੇ, ਤੇ ਨਾਲੇ ਦੇਖ ਲੈ ਤੇਰਾ ਵੀਰਾ ਕੀ ਸੋਚੂਗਾ। ਫਿਰ ਜੇ ਹਾਂ ਗੱਲ ਸੀ, ਤੈਨੂੰ ਇੱਥੇ ਜਾਣ ਦੀ ਕੀ ਗੱਲ ਸੀ? ਤੂੰ ਮੈਨੂੰ ਇੱਥੇ ਹੀ ਦੱਸ ਦਿੰਦੀ। ਲੈ ਫੇਰ ਕੀ ਹੋ ਗਿਆ ਕਮਲ ਕੀ, ਐਂ ਥੋੜਾ ਘਰ ਛੱਡ ਕੇ ਜਾਂਦੇ ਹੁੰਦੇ ਆ। ਚੱਲ ਕੋਈ ਨਹੀਂ, ਅਸੀਂ ਕਿਹੜਾ ਤੈਨੂੰ ਐਂ ਕਿਹਾ ਵੀ ਘਰ 'ਚ ਤੇਰੇ ਹਿੱਸਾ ਨਹੀਂ। ਭਾਈ ਹਿੱਸਾ ਤਾਂ ਜਿੰਨਾ ਤੇਰਾ ਬਣਦਾ ਉਹ ਤੇਰਾ ਹੀ ਆ, ਸਾਡਾ ਤਾਂ ਉਹ ਬਣਨ ਨਹੀਂ ਲੱਗਿਆ। ਪਰ ਲਾਡੀ ਦੀ ਚੰਗੀ ਗੱਲ ਨਹੀਂ ਹੈਗੀ ਇਹ। ਕੀ ਕਹਿੰਦੇ ਫਿਰ? ਮੈਂ ਤਾਂ ਕਹਿੰਦੀ ਸੀ ਤੂੰ ਹੀ ਆ ਜਾਂਦੀ ਨਾਲ ਫਿਰ। ਚੱਲ ਕੋਈ ਗੱਲ ਨਹੀਂ, ਦੇਖ ਲਓ ਭਾਈ ਜਿਵੇਂ ਜੀ ਕਰਦਾ। ਜੇ ਤੁਹਾਨੂੰ ਫਿਰ ਆਪਦਾ ਹਿੱਸਾ ਚਾਹੀਦਾ ਤਾਂ ਉਹ ਦੇਖ ਲਓ। ਐਂ ਤਾਂ ਮੈਨੂੰ ਵੀ ਪਤਾ ਹੈ। ਚੱਲ ਠੀਕ ਆ, ਚੰਗਾ। ਬਾਪੂ ਜੀ, ਤੁਸੀਂ ਇੱਥੇ ਬੈਠੇ ਹੋ, ਮੈਂ ਪਤਾ ਤੁਹਾਨੂੰ ਸਾਰੇ ਘਰ ਚ ਭਾਲ ਲਿਆ।
ਹਾਂ ਭਾਈ। ਕੀ ਗੱਲ ਆ, ਦੱਸੋ ਕੱਲ।
ਗੱਲ ਤਾਂ ਬਾਪੂ ਜੀ ਕੀ ਤਾਂ ਤੁਹਾਨੂੰ ਦੱਸਾਂ ਤੇ ਕੀ ਨਾ ਦੱਸਾਂ, ਮੇਰਾ ਤਾਂ ਬਾਹਲਾ ਬਸ ਮਨ ਦੁਖੀ ਹੋਇਆ ਪਿਆ।
ਜੇ ਕੋਈ ਦੱਸੋਗੇ ਫੇਰ ਹੀ ਪਤਾ ਲੱਗੂ ਮਨ ਦੁਖੀ ਕਿਉਂ ਹੋਇਆ। ਖਬਰਾਂ ਕੋਈ ਲੋਟ ਆ ਜੇ ਕਹਾਣੀ, ਗੱਲ ਦੱਸੋ ਤਾਂ ਦੱਸੋ।
ਬਾਪੂ ਜੀ ਗੱਲ ਇਹ ਹੈ, ਤੁਹਾਨੂੰ ਵੀ ਪਤਾ ਵੀ ਹਰਪ੍ਰੀਤ ਆਪਾਂ ਨੂੰ ਬਿਨਾਂ ਦੱਸੇ ਆਪਦੇ ਸਹੁਰੇ ਵਗ ਗਈ। ਚਲ ਉਹ ਵੀ ਗੱਲ ਹੋ ਗਈ, ਪਰ ਉੱਥੇ ਜਾ ਕੇ ਤਾਂ ਉਹਨੇ ਕੋਈ ਹੋਰ ਹੀ ਗੱਲ ਦੱਸਤੀ ਮੈਨੂੰ।
ਹੋਰ ਕੀ?
ਬਾਪੂ ਜੀ ਹਰਪ੍ਰੀਤ ਕਹਿੰਦੀ ਵੀ ਲਾਡੀ ਉਹਨੂੰ ਐਂ ਕਹਿੰਦਾ ਵੀ ਆਪਦੇ ਭਰਾ ਨੂੰ ਕਹਿ ਵੀ ਨਾਲੇ ਤਾਂ ਆਪਾਂ ਨੂੰ ਬਾਹਰ ਸੱਦੂਆ ਤੇ ਨਾਲੇ ਇਸ ਘਰ ਚੋਂ ਤੇ ਨਾਲੇ ਜ਼ਮੀਨ ਚੋਂ ਆਪਦਾ ਹਿੱਸਾ ਵੰਡਾ ਕੇ ਲੈ ਕੇ ਆ।
ਕਿਉਂ? ਮੈਂ ਤੁਹਾਨੂੰ ਉਦੋਂ ਵੀ ਦੱਸਿਆ ਵੀ ਇਹ ਲੱਛਣ ਮੁੰਡੇ ਦੇ ਮੈਨੂੰ ਉਦੋਂ ਹੀ ਮਾੜੇ ਦਿੱਤੇ ਸੀ, ਜਦੋਂ ਬਾਹਰ ਜਾਣ ਦੀ ਗੱਲ ਕਰੀ ਨਾ, ਵੀ ਉਂਗਲੀ ਇਹ ਮੁੰਡੇ ਨੇ ਲਾਈ ਤੁਹਾਨੂੰ। ਮੈਨੂੰ ਦਿਸ ਗਏ ਇਹਦੇ ਲੱਛਣ ਵੀ ਠੀਕ ਨਹੀਂ ਇਹਦੇ ਲੱਛਣ। ਨਾਲੇ ਐ ਜ਼ਮੀਨ ਕਿਵੇਂ ਵੰਡ ਲੂਗਾ? ਹਜੇ ਮੈਂ ਜਿਉਣਾ ਹੈਗਾ, ਐ ਇਹਦੇ ਅੱਖ ਤੋਂ ਨਹੀਂ ਵੰਡੀ ਜਾਊਗੀ। ਪਰ ਉਹ ਕੁੜੀ ਨੇ ਦੱਸਣਾ ਸੀ, ਇੱਥੇ ਆਪਾਂ ਬੈਠ ਕੇ ਉਹਦੇ ਨਾਲ ਗੱਲ ਕਰਦੇ, ਐ ਬਿਨਾਂ ਦੱਸੇ ਗੁੱਸੇ ਉੱਥੇ ਉੱਡ ਗਈ ਸੋਰੀ।
ਬਾਪੂ ਜੀ ਉਹ ਤਾਂ ਚੱਲ ਮੈਂ ਐ ਨਹੀਂ ਕਹਿੰਦੀ, ਜ਼ਮੀਨ ਦੇ ਵਿੱਚ ਹਰਪ੍ਰੀਤ ਦਾ ਵੀ ਤਾਂ ਹਿੱਸਾ ਹੈਗਾ, ਭਾਈ ਵੰਡਾ ਲੈ, ਕੋਈ ਗੱਲ ਨਹੀਂ। ਪਰ ਐ ਬਾਪੂ ਜੀ ਇੱਕੇ ਲਖਤ ਤੋੜ ਕੇ ਗੱਲ ਕਹਿਣੀ ਤਾਂ ਗਲਤ ਆ ਨਾ।
ਐ ਨਹੀਂ ਪੁੱਤ ਬਣਾ ਸਕਦੀ ਜ਼ਮੀਨ, ਇਹ ਤਾਂ ਫਿਰ ਬਗਾਨੇ ਵਾਲੀ ਗੱਲ ਹੋ ਗਈ। ਆਪਣੇ 'ਚ ਕੋਈ ਬਗਾਨ ਫਰਕ ਸੀਗਾ ਕੋਈ? ਐ ਜ਼ਮੀਨ ਵਾਲਾ ਬਗਾਨੇ ਬਣਾਉਂਦੇ ਨੇ ਜ਼ਮੀਨ।
ਬਾਪੂ ਜੀ, ਉਹ ਤਾਂ ਤੁਹਾਡੀ ਗੱਲ ਸਹੀ ਆ, ਪਰ ਮੈਂ ਕੀ ਕਰਾਂ ਹੁਣ, ਮੇਰਾ ਤਾਂ ਸੱਚੀ ਦਿਮਾਗ ਖਰਾਬ ਹੋਇਆ ਪਿਆ।
ਚੱਲ ਕੋਈ ਨਹੀਂ, ਉਹਨੂੰ ਫਿਰ ਤੂੰ ਫੋਨ ਕਰ ਜਦ ਸੱਦ ਇੱਥੇ ਮੂੰਹ ਤੇ ਇਹਦੇ ਨਾਲ ਗੱਲ ਕਰੀਏ।
ਕੋਈ ਗੱਲ ਨਹੀਂ ਬਾਪੂ ਜੀ, ਉਹਨੇ ਤਾਂ ਮੈਨੂੰ ਕਹਿਤਾ, ਉਹ ਕਹਿੰਦੀ ਇਹ ਤਾਂ ਸ਼ਰਮ ਲਾ ਕੇ ਇੱਥੇ ਬਹਿ ਗਿਆ, ਮੈਂ ਨਹੀਂ ਹੁਣ ਆਉਂਦੀ, ਮੈਂ ਤੇ ਇੱਥੇ ਰਹੂੰਗੀ, ਇਹਨੇ ਜਿੰਨਾ ਟਾਈਮ ਰਹਿਣਾ ਰਹੀ ਜਾਵੇ।
ਇਹ ਮੈਂ ਕਿੰਨੇ ਕੁ ਦਿਨ ਰਹੂ ਇੱਥੇ? ਇਹਨੂੰ ਵੀ ਟੱਕਰ ਦਿੰਦਾ ਮੈਂ ਵੀ ਚੱਲ ਭਾਈ ਤੂੰ ਇੱਥੇ ਤੇਰਾ ਕੀ ਕੰਮ ਹੈ?
ਨਾ ਨਾ ਬਾਪੂ ਜੀ, ਇਹੋ ਜੀ ਗੱਲ ਨਾ ਕਰਿਓ ਤੁਸੀਂ।
ਉਹ ਲੈ ਕਿ ਨਾ ਨਾ ਬਾਪੂ ਜੀ, ਇਹੀ ਗੱਲ ਹੈ ਕੰਮ ਨਹੀਂ, ਕੁੜੀ ਆਪਣੀ ਉੱਥੇ ਬੈਠੀ ਹੈ, ਇਹਨੂੰ ਮੈਂ ਇੱਥੇ ਰੋਟੀਆਂ ਖਵਾਵਾਂ, ਗੱਲ ਬੰਦ ਖਵਾਵਾਂਗਾ ਮੈਂ ਰੋਟੀਆਂ ਨੂੰ।
ਬਾਪੂ ਜੀ, ਫਿਰ ਆਪਾਂ ਆਪ ਕਹਿੰਦੇ ਵੀ ਤਾਂ ਚੰਗੇ ਨਹੀਂ ਲੱਗਦੇ।
ਕਿਉਂ ਆਪ ਕਹਿੰਦੇ ਚੰਗੇ? ਜਿਹੜੀਆਂ ਗੱਲਾਂ ਇਹ ਕਰਦਾ ਇਹ ਚੰਗੀਆਂ ਲੱਗਦੀਆਂ? ਜਦੋਂ ਬੰਦਾ ਕੋਈ ਚੱਜ ਦੀ ਗੱਲ ਨਾ ਕਰੇ, ਉਹਨੂੰ ਉਹੀ ਜਿਹੀ ਗੱਲ ਕਰਨੀ ਪੈਂਦੀ ਹੈ।
ਚਲ ਠੀਕ ਆ ਬਾਪੂ ਜੀ, ਜਿਵੇਂ ਤੁਹਾਨੂੰ ਲੱਗਿਆ, ਪਰ ਬਾਹਲਾ ਰੌਲਾ ਨਾ ਪਵਾਇਓ।
ਨਾ, ਰੌਲਾ ਕਾਹਦੇ ਵਾਸਤੇ ਪਾਉਣਾ? ਮੈਂ ਸਿੱਧਾ ਕਹਿ ਦੇਣਾ ਵੀ ਚੱਲ ਬਿੱਲਾ ਉਹਦੇ ਘਰੇ ਚੱਲ, ਆਪਾਂ ਨਾ ਹੋਰ ਗੱਲਾਂ ਛੇੜਦੇ ਆ। ਜਦੋਂ ਕੁੜੀ ਸਾਡੀ ਉੱਥੇ ਬਾਕੀ ਤੇਰਾ ਸਾਡੇ ਸਰਾਣੇ ਬੈਠਣ ਦਾ ਕੀ ਕੰਮ ਹੈ?
ਚਲ ਕੋਈ ਨਹੀਂ ਬਾਪੂ ਜੀ, ਮੈਂ ਵੀ ਕਰਦੀ ਆ ਲਾਡੀ ਨਾਲ ਗੱਲ।
ਹਾਂ, ਕਰ ਲੈ ਗੱਲ।